ਸਰ, ਫਿਰ ਜਦ ਆਪਾਂ ਸ਼ੁਰੂਆਤ ਕਰ ਲਈ ਤੀ ਤਾਂ ਫਿਰ ਘਰ ਤੋਂ ਘਰ ਤੋਂ ਕਿਵੇਂ ਦਾ ਰਿਸਪੌਂਸ ਆਇਆ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਕੀ ਮੁੰਡਾ ਕਿਹੜੇ ਕੰਮ ਪੈ ਗਿਆ ਆ?
ਉਹ ਨਹੀਂ, ਡੈਡੀ ਮੇਰੇ ਨਹੀਂ ਲਾਈਕ ਕਰਦੇ, ਉਹ ਕਹਿੰਦੇ ਆਹ ਕੰਜਰਖਾਨਾ ਜਿਹਾ ਉਹਨਾਂ ਨੂੰ ਅੱਜ ਵੀ ਹੈਗਾ ਵੀ ਇਹ ਕੰਮ ਥੋੜ੍ਹੀ ਹੁੰਦਾ ਕੋਈ।
ਉਹ ਕਿੱਦਾਂ ਸਾਰੇ ਥਾਟ ਕ੍ਰੀਏਟ ਕਰਦੇ ਹੋ? ਕਿ ਕੋਈ ਪਾਰਟਿਕੂਲਰ ਐਟਮੋਸਫੇਅਰ ਫਾਈਂਡ ਕਰਦੇ ਹੋ ਕਿ ਕੁਝ ਵੀ ਐਦਾਂ ਹੀ ਕ੍ਰੀਏਟ ਹੋ ਜਾਂਦਾ ਹੈ?
ਪੰਜਾਬੀ ਲੋਕ ਆਪਾਂ ਕਹਿ ਦਿੰਦੇ ਨੇ ਨਾ ਗੁੱਸੇ ਵਾਲੇ ਬੜੇ ਨੇ, ਪਰ ਪੰਜਾਬੀ ਲੋਕ ਮਿੱਠੇ ਵੀ ਬੜੇ ਨੇ, ਪੰਜਾਬੀ ਲੋਕ ਹਿਊਮਰਸ ਵੀ ਬੜੇ ਨੇ।
ਹਾਂਜੀ ਜੀ।
ਸਭ ਤੋਂ ਜ਼ਿਆਦਾ ਕਾਮਿਕ ਵੀ ਦੁਨੀਆ ਤੇ ਕੋਈ ਹੈਗਾ ਤਾਂ ਮੈਨੂੰ ਲੱਗਦਾ ਪੰਜਾਬੀ ਲੋਕ ਹੀ ਨੇ। ਸੋ ਇਹ ਮੈਨੂੰ ਲੱਗਦਾ ਰੱਬ ਦੀ ਦਾਤ ਆ ਇਸ ਏਰੀਏ ਤੇ, ਪੰਜਾਬੀਆਂ ਤੇ।
ਕਦੀ ਇਹ ਹੁੰਦਾ ਕਿ ਪਾਰਸ਼ੈਲਿਟੀ ਇੰਡਸਟਰੀ ਦੇ ਵਿੱਚ ਫੀਲ ਕੀਤੀ ਹੋਏ ਔਰ ਲੱਗਿਆ ਹੋਏ ਕਿ ਨਹੀਂ, ਮੇਰੀ ਜਗ੍ਹਾ ਕਿਤੇ ਹੋਰ ਹੈਗੀ ਹੈ?
ਪਾਰਸ਼ੈਲਿਟੀ ਜਾਂ ਵਟਐਵਰ ਜੋ ਵੀ ਅਸੀਂ ਚੀਜ਼ਾਂ ਕਹਿ ਦਿੰਦੇ ਆ, ਇਹ ਕਹਿ ਲਓ ਵੀ ਪਾਣੀ ਦੇ ਬੁਲਬੁਲੇ ਹੁੰਦੇ ਆ, ਇੱਕ ਟਾਈਮ ਤੇ ਆ ਕੇ ਇਸ ਚੀਜ਼ ਨਾਲ ਕੋਈ ਫੁੱਲ ਤਾਂ ਸਕਦਾ, ਪਰ ਉਹ ਦੁਬਾਰਾ ਫੇਰ ਉਹ ਖਤਮ ਹੋ ਜਾਊਗਾ। ਆਪਾਂ ਬੁਲਬੁਲੇ ਨਹੀਂ ਬਣਨਾ, ਆਪਾਂ ਪਾਣੀ ਬਣਨਾ।
ਜੇ
ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ, ਬੱਲੇ ਸੱਤ ਰੰਗ ਜੀ, ਸ਼ਾਵਾ ਸੱਤ ਰੰਗ ਜੀ।
ਕਹਿੰਦੇ ਦੁਨੀਆ ਦੇ ਵਿੱਚ ਸਭ ਤੋਂ ਔਖਾ ਕੰਮ ਕਿਸੇ ਨੂੰ ਹਸਾਉਣਾ, ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਉਣਾ, ਤੇ ਸਭ ਤੋਂ ਸੌਖਾ ਕੰਮ ਕਿਸੇ ਨੂੰ ਰੁਲਾਉਣਾ, ਕਿਸੇ ਨੂੰ ਹਰਟ ਕਰ ਦੇਣਾ, ਕਿਸੇ ਨੂੰ ਦੁਖੀ ਕਰ ਦੇਣਾ। ਸਾਡੀ ਆਮ ਦੁਨੀਆਦਾਰੀ ਦੇ ਵਿੱਚ ਸਾਨੂੰ ਸਭ ਤੋਂ ਸੌਖਾ ਕੰਮ ਕਰਨ ਵਾਲੇ ਬਹੁਤ ਲੋਕ ਮਿਲਣਗੇ ਜੋ ਤੁਹਾਨੂੰ ਬਹੁਤ ਜਲਦੀ ਰੁਲਾ ਸਕਦੇ ਨੇ, ਔਰ ਬਹੁਤ ਔਖਾ ਕੰਮ ਕਰਨ ਵਾਲੇ ਲੋਕ ਬਹੁਤ ਘੱਟ ਮਿਲਣਗੇ ਜੋ ਤੁਹਾਨੂੰ ਬਹੁਤ ਜਲਦੀ ਤੁਹਾਡੇ ਚਿਹਰੇ ਤੇ ਮੁਸਕਾਨ ਲਿਆ ਸਕਦੇ ਨੇ। ਸਾਡੇ ਨਾਲ ਸਾਡੇ ਸਟੂਡੀਓ 'ਚ ਅੱਜ ਜੋ ਸ਼ਖਸੀਅਤ ਜੁੜੇ ਨੇ, ਉਹ ਕਰ ਰਹੇ ਨੇ ਜੀ ਦੁਨੀਆ ਨੂੰ ਸਭ ਹਸਾਉਣ ਦਾ ਕੰਮ, ਸਭ ਤੋਂ ਔਖਾ ਕੰਮ ਸੰਭਾਲ ਕੇ ਬੈਠੇ ਹੋਏ ਨੇ। ਸਾਡੇ ਨਾਲ ਸਾਡੇ ਸਟੂਡੀਓ 'ਚ ਅੱਜ ਜੁੜੇ ਨੇ ਜੀ ਕਾਮੇਡੀਅਨ ਮਿੰਟੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੇ ਮਿੰਟੋ ਵੱਲੋਂ ਵੀ ਵਿਰਸੇ ਦੇ ਰੰਗ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਹਾਏ।
ਪਹਿਲੇ ਤੇ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ 'ਚ and ਬਹੁਤ ਮੁਬਾਰਕਬਾਦ ਕਿ ਆਪਾਂ ਨੂੰ ਇੱਕ ਲੰਬਾ ਸਮਾਂ ਹੋ ਗਿਆ ਇੰਡਸਟਰੀ ਨਾਲ ਜੁੜੇ ਹੋਏ।
thank you, Thank you ਜੀ।
ਸਰ, ਮਿੰਟੋ ਹੋਣਾ ਨੇ ਜਿੱਦਾਂ ਸੋਚ ਕੇ ਸ਼ੁਰੂਆਤ ਕਰੀ ਸੀ, ਪਹਿਲੇ ਮੈਂ ਸਭ ਤੋਂ ਪਹਿਲੇ ਇਹ ਪੁੱਛਣਾ ਚਾਹੂੰਗੀ ਕਿ ਜਿੱਦਾਂ ਸੋਚ ਕੇ ਸ਼ੁਰੂਆਤ ਕਰੀ ਸੀ, ਇੰਡਸਟਰੀ ਨਾਲ ਜੁੜੇ ਸੀ ਤੁਸੀਂ, ਕਿ ਉਹ ਮੁਕਾਮ ਤੇ ਪਹੁੰਚੇ ਆ ਜਾਂ ਕਿੱਥੇ ਤੱਕ ਪਹੁੰਚੇ ਆ ਜਾਂ ਕਿੰਨੇ ਸੁਪਨੇ ਹਾਲੇ ਲਈ ਪੂਰੇ ਕਰਨੇ ਬਾਕੀ ਹੈ?
ਹਾਂਜੀ, ਨਹੀਂ, ਸੁਪਨੇ ਤਾਂ ਮੈਨੂੰ ਲੱਗਦਾ ਕਦੀ ਪੂਰੇ ਹੁੰਦੇ ਨਹੀਂ ਕਿਸੇ ਵੀ ਇਨਸਾਨ ਦੇ, ਕਿਉਂਕਿ ਜਦੋਂ ਅਸੀਂ ਜੋ ਸੋਚਿਆ ਹੁੰਦਾ, ਜਦੋਂ ਉੱਥੇ ਚੱਲ ਜਾਂਦੇ ਨਾ, ਫਿਰ ਦੂਸਰਾ ਸੁਪਨਾ ਸ਼ੁਰੂ ਹੋ ਜਾਂਦਾ, ਫਿਰ ਦੂਸਰੇ ਤੇ ਪਹੁੰਚ ਜਾਂਦੇ, ਫਿਰ ਤੀਸਰਾ ਸੁਪਨਾ ਸ਼ੁਰੂ ਹੋ ਜਾਂਦਾ।
ਜੀ
ਪਰ ਇਹ ਹੋਣਾ ਵੀ ਚਾਹੀਦਾ ਇੱਦਾਂ, ਇਨਸਾਨੀ ਫਿਤਰਤ ਵੀ, ਪਰ ਇਹ ਅੱਛੀ ਗੱਲ ਵੀ ਹੁੰਦੀ ਆ ਜੇ ਤੁਸੀਂ ਕਿਸੇ ਅੱਛੀ ਚੀਜ਼ ਵਾਸਤੇ ਸੁਪਨਾ ਲੈ ਰਹੇ ਤਾਂ ਸੁਪਨਾ ਦਿਨੋਂ ਦਿਨ ਵਧਣਾ ਚਾਹੀਦਾ।
ਬਿਲਕੁਲ ਜੀ।
ਮੈਨੂੰ ਲੱਗਦਾ ਉਹ ਤਾਂ ਜਿੰਨਾ ਚਿਰ ਜ਼ਿੰਦਗੀ ਹੈ ਚੱਲਦੀ ਜਾਣਾ।
ਕਿਸ ਮੁਕਾਮ ਤੇ ਅੱਜ ਆਪਣੇ ਆਪ ਨੂੰ ਵੇਖਦੇ ਹੋ ਕਿ ਇੱਕ ਸੈਟੀਸਫੈਕਸ਼ਨ ਹੁੰਦੀ ਹੈ ਨਾ ਕਿ ਸੈਟੀਸਫੈਕਸ਼ਨ ਹੈ, ਜਿੰਨਾ ਵੀ ਕਰ ਲਿੱਤਾ ਜਾਂ ਜੋ ਕਰਨਾ ਉਹਦੇ ਲਈ ਹਮੇਸ਼ਾ ਐਕਟਿਵ ਹੋ ਤੁਸੀਂ?
ਸੈਟੀਸਫੈਕਸ਼ਨ ਨੂੰ ਨਾ ਆਪਾਂ ਦੋ ਤਰ੍ਹਾਂ ਦੇਖ ਸਕਦੇ ਹਾਂ। ਇੱਕ ਤਾਂ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ, ਕਹਿੰਦੇ ਨੇ ਕਿ ਤਸੱਲੀ ਤੁਹਾਡੀ ਜ਼ਰੂਰੀ ਆ, ਪਰ ਦੂਜੇ ਪੱਖੋਂ ਇੱਕ ਪੋਜ਼ਿਟਿਵ ਉਸ ਚੀਜ਼ ਨੂੰ ਹੋਰ ਜ਼ਿਆਦਾ ਦੀ ਭੁੱਖ ਵੀ ਹੋਣੀ ਚਾਹੀਦੀ ਹੈ, ਹੈ ਨਾ।
ਜੀ ਹਾਂਜੀ ਜੀ।
ਉਹ ਹਮੇਸ਼ਾ ਕੀ ਹੈ ਕਿ ਤੁਹਾਨੂੰ ਕੁਛ ਨਵਾਂ ਜਾਂ ਹੋਰ ਜ਼ਿਆਦਾ ਕਰਨ ਵਾਸਤੇ ਪ੍ਰੇਰਿਤ ਕਰਦੀ ਹੈ। ਸੋ ਸੈਟੀਸਫੈਕਸ਼ਨ ਵੀ ਹੈਗੀ ਹੈ, ਪਰ ਹੋਰ ਜ਼ਿਆਦਾ ਕਰਨ ਦੀ ਭੁੱਖ ਵੀ ਹੈਗੀ ਹੈ, ਦੋਵੇਂ ਚੀਜ਼ਾਂ ਨਾਲ ਨਾਲ ਹੈ
ਆਪਾਂ ਦੇਖਦੇ ਹਾਂ ਤੁਸੀਂ ਛੋਟੇ ਛੋਟੇ ਕੰਟੈਂਟ ਬੜੇ ਅੱਛੇ ਡੇਲੀ ਤੁਹਾਡੇ ਪਾਏ ਹੁੰਦੇ ਆ ਤੁਸੀਂ ਮੀਡੀਆ ਨਾਲ।
ਜੀ। ਐਕਚੁਅਲੀ ਨਾ ਉਹ ਮੈਨੂੰ, ਮੈਂ ਸੋਸ਼ਲ ਮੀਡੀਆ 'ਤੇ ਇੰਨਾ ਐਕਟਿਵ ਨਹੀਂ ਹੈਗਾ, ਤੇ ਮੈਨੂੰ ਕਿਸੇ ਨੇ ਕਿਹਾ ਵੀ ਅੱਜ ਜਿਹੜੀ ਨੈਕਸਟ ਜਨਰੇਸ਼ਨ ਆ ਨਵੀਂ, ਤੇ ਉਹ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਐਕਟੀਵੇਟ ਰਹਿੰਦੀ ਆ, YouTube 'ਤੇ ਜਾਂ Instagram 'ਤੇ।
ਹਾਂਜੀ
ਫਿਰ ਮੈਂ ਸੋਚਿਆ ਵੀ ਸੋਸ਼ਲ ਮੀਡੀਆ 'ਤੇ ਮੈਨੂੰ ਵੀ ਬਣਾਉਣੇ ਚਾਹੀਦੇ ਆ, ਤੇ ਮੈਂ ਫਿਰ YouTube ਚੀਜ਼ਾਂ, YouTube 'ਤੇ ਮੇਰਾ ਮਿੰਟੋ ਪ੍ਰਾਈਮ ਦੇ ਨਾਮ 'ਤੇ ਹੈਗਾ ਚੈਨਲ, ਬਾਕੀ ਇੰਸਟਾ 'ਤੇ ਵੀ ਰੀਲਸ ਜਾਂ, ਕਿਉਂਕਿ ਇਹ ਚੀਜ਼ਾਂ ਵੀ ਜ਼ਰੂਰੀ ਆ।
ਹਾਂਜੀ,
ਮੈਨੂੰ ਲੱਗਦਾ ਵੀ ਸਮੇਂ ਦੇ ਨਾਲ ਨਾਲ ਜੋ ਨਵੀਂ ਜਨਰੇਸ਼ਨ ਆ, ਨਵੇਂ ਮਾਈਂਡ ਸੈਟ ਨੇ, ਉਹਨਾਂ ਦੇ ਨਾਲ ਨਾਲ ਚੱਲਣਾ ਬਹੁਤ ਜ਼ਰੂਰੀ ਹੈ, ਤੇ ਇਹ 'ਚ ਕੋਈ ਮਾੜੀ ਗੱਲ ਨਹੀਂ ਆ।
ਜ਼ਰੂਰੀ ਆ, ਬਹੁਤ ਅੱਛਾ ਕਰ ਰਹੇ ਹੋ ਤੁਸੀਂ Sir.
Thank you.
ਜਦ ਬਚਪਨ ਦੇ ਵਿੱਚ ਹੈ ਨਾ ਪੈਰੈਂਟਸ ਬੱਚੇ ਨੂੰ ਆਪਣੇ ਕੋਲ ਲੈ ਕੇ ਬੈਠਦੇ ਆ, ਪਲੋਸਦੇ ਹੈ ਨਾ, ਇੱਕ ਪੁੱਛਦੇ ਆ ਕਿ ਪੁੱਤ ਵੱਡਾ ਹੋ ਕੇ ਕੀ ਬਣਨਾ ਆ, ਹੈ ਨਾ, ਤਾਂ ਜਦ ਉਦੋਂ ਪੁੱਛਿਆ ਹੋਊ ਤਾਂ ਆਪਣਾ ਜਵਾਬ ਕੀ ਹੁੰਦਾ ਸੀ?
ਨਹੀਂ, ਆਪਾਂ ਮੈਨੂੰ ਲੱਗਦਾ ਇਹ ਚੀਜ਼ਾਂ ਨਾ ਵੱਡੇ ਸ਼ਹਿਰਾਂ 'ਚ ਸ਼ਾਇਦ ਹੁੰਦੀਆਂ। ਮੇਰਾ ਗੁਰਦਾਸਪੁਰ ਜ਼ਿਲ੍ਹਾ ਵਾ, ਕਾਦੀਆਂ ਸਿਟੀ ਆ, ਬਾਰਡਰ ਲਾਗੇ ਇੰਡੀਆ ਪਾਕਿਸਤਾਨ ਦੇ, ਤੇ ਸਾਡੇ ਉੱਥੇ ਮਾਂ ਪਿਓ ਇੱਦਾਂ ਨਹੀਂ ਪੁੱਛਦੇ ਕਿ ਤੂੰ ਕੀ ਬਣਨਾ, ਉਹਨਾਂ ਸੋਚਿਆ ਹੁੰਦਾ ਕੀ ਬਣਾਉਣਾ ਇਹਨੂੰ।
ਚਲੋ ਉਹਨਾਂ ਨੇ ਕੀ ਸੋਚਿਆ ਸੀ ਕੀ ਬਣਾਉਣਾ ਹੈ?
ਕੁਛ ਨਹੀਂ, ਮੇਰੇ ਪੇਰੈਂਟਸ ਚਾਹੁੰਦੇ ਮੈਂ ਡਾਕਟਰ ਬਣਾ, ਹੈ ਨਾ, ਮੈਂ ਮੈਡੀਕਲ ਸਾਇੰਸ ਦਾ ਸਟੂਡੈਂਟ ਰਿਹਾ।
ਤੁਸੀਂ ਸਾਇੰਸ ਸਟੂਡੈਂਟ ਰਹੇ ਹੋ।
ਯੈਸ ਯੈਸ, ਤੇ ਪਰ ਬਣਿਆ ਨਹੀਂ, ਮਤਲਬ ਕੋਸ਼ਿਸ਼ ਤਾਂ ਪੂਰੀ ਕੀਤੀ, ਤੇ ਪਰ ਮੇਰਾ ਆਪਣਾ ਕਿਤੇ ਲੈਵਲ ਤੇ ਜਾ ਕੇ ਨਾ ਹੁੰਦਾ ਨਾ ਆਟੋਮੈਟਿਕਲੀ, ਮਤਲਬ ਐ ਨਹੀਂ ਕਿ ਮੈਂ ਕਦੇ ਸੋਚਿਆ ਇਸ ਫੀਲਡ 'ਚ ਆਉਂਦਾ ਕਿ ਐਕਟਿੰਗ ਕਰੂੰਗਾ ਜਾਂ ਕਾਮੇਡੀ ਕਰੂੰਗਾ, ਉਹ ਆਟੋਮੈਟਿਕਲੀ ਹੋ ਗਿਆ।
ਹਾਂਜੀ
ਪਤਾ ਨਹੀਂ ਕੀ ਰੱਬ ਨੇ ਮੈਨੂੰ ਲੱਗਦਾ ਵੀ ਸੋਚਿਆ ਹੋਊਗਾ ਜੀ।
ਹਾਂ, ਮੈਂ ਉਹੀ ਪੁੱਛਣ ਜਾ ਰਹੀ ਸੀ ਕਿ ਤੁਸੀਂ ਕਦੇ ਇਸ ਚੀਜ਼ ਬਾਰੇ ਸੋਚਿਆ ਸੀ, ਜਾਂ ਜਿੱਦਾਂ ਤੁਸੀਂ ਸਾਇੰਸ ਸਟੂਡੈਂਟ ਰਹੇ ਹੋ ਹੈ ਨਾ, ਇੱਕ ਆਪਾਂ ਕਹਿੰਦੇ ਕਿ ਬ੍ਰਾਈਟ ਸਟੂਡੈਂਟਸ ਹੁੰਦੇ ਆ, ਸੀਰੀਅਸ ਰਹਿਣ ਵਾਲੇ ਸਟੂਡੈਂਟਸ ਹੁੰਦੇ ਆ ਹੈ ਨਾ, ਸਟ੍ਰੈਸ ਹੁੰਦਾ ਸਟ੍ਰੈਸ ਹੁੰਦਾ, ਤਾਂ ਇੱਕਦਮ ਮੂਵ ਔਨ ਹੋ ਜਾਣਾ, ਮਤਲਬ ਆਦੀ ਬਿਲਕੁਲ ਫੀਲਡ ਤੋਂ ਆਪੋਜ਼ਿਟ, ਕਦੀ ਸੋਚ ਨਹੀਂ ਸਕਦੇ ਕਿ ਇੱਕ ਸਾਇੰਸ ਸਟੂਡੈਂਟ ਆ ਕੇ ਕਾਮੇਡੀ ਕਰੂਗਾ।
ਹਾਂ, ਬਹੁਤ ਜ਼ਿਆਦਾ ਮੈਂ ਬਹੁਤ ਇੰਟੈਲੀਜੈਂਟ ਪੜ੍ਹਨ 'ਚ। ਅਰੇ ਹਾਂ, ਇਹ ਗੱਲ ਹੈਗੀ। ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਹੁੰਦਾ ਨਾ ਓਵਰ ਰੇਟਡ, ਮੈਂ ਓਵਰ ਰੇਟਡ ਨਹੀਂ ਹੈਗਾ, I am over educated comedian, over educated actor.
Yes,
ਮੈਂ ਓਵਰ ਜ਼ਿਆਦਾ ਹੀ ਪੜ੍ਹ ਗਿਆ, ਮੈਂ ਮੈਂ ਕਿੰਨੀ ਪੜ੍ਹਾਈ ਕੀਤੀ ਹੋਈ ਹੈ।
ਤੁਸੀਂ ਯੂਜੀਸੀ ਕਲੀਅਰ ਕਰ ਚੁੱਕੇ ਹੋ ਤੁਸੀਂ।
ਯੈਸ, ਮੈਂ ਪਹਿਲਾਂ ਬੀਐਸਸੀ ਮੈਡੀਕਲ ਕੀਤੀ, ਫਿਰ ਮੈਂ ਬੀਐਡ ਕੀਤੀ, ਫਿਰ ਮੈਂ ਐਮ ਐਮਐਸਸੀ ਬੋਟਨੀ ਕੀਤੀ, ਫਿਰ ਐਮਐਡ ਕੀਤੀ, ਫਿਰ ਯੂਜੀਸੀ ਨੈਟ ਕਲੀਅਰ ਕੀਤਾ। ਮੈਂ ਪੜ੍ਹਾਈ ਕਰੀ ਗਿਆ, ਪਰ ਇੱਕ ਟਾਈਮ ਤੇ ਆ ਗਿਆ ਨਾ ਜਦੋਂ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਐਮਐਸਸੀ ਬੋਟਨੀ ਕਰਦਾ ਪਿਆ ਸੀ, ਤੇ ਉਦੋਂ ਸਾਡੇ ਮੈਂ ਹੋਸਟਲ 'ਚ ਰਹਿੰਦਾ ਸੀ, ਹੈ ਨਾ, ਕਿਉਂਕਿ ਆਪਾਂ ਫਿਰ ਬਾਹਰ ਗਏ ਸੀ ਪੜ੍ਹਨ, ਤੇ ਉੱਥੇ ਖਾਲਸਾ ਕਾਲਜ ਹੋਸਟਲ ਦੇ ਬਹੁਤ ਵਧੀਆ ਮਾਹੌਲ ਆ।
ਜੀ
ਮੇਰੀ ਜ਼ਿੰਦਗੀ ਦੇ ਬੈਸਟ ਜਿਹੜੇ ਸਾਲ ਨੇ ਨਾ, ਮੈਂ ਉੱਥੇ ਬਤੀਤ ਕੀਤੇ। ਕ੍ਰੀਏਟਿਵ ਕੰਮ ਜਿੱਥੋਂ ਮੈਂ ਸਭ ਤੋਂ ਜ਼ਿਆਦਾ ਸਿੱਖਿਆ ਇਸ ਫੀਲਡ ਦਾ, ਉਹ ਖਾਲਸਾ ਕਾਲਜ ਅੰਮ੍ਰਿਤਸਰ ਆ, ਉੱਥੋਂ ਦੇ ਹੋਸਟਲ ਆ। ਉੱਥੇ ਪ੍ਰੋਫੈਸਰ ਦਵਿੰਦਰ ਸਿੰਘ ਜੀ ਸੀਗੇ, ਤੇ ਹੀ is a master.
ਜੀ
ਮਤਲਬ ਜਿੰਨੇ ਵੀ ਖਾਲਸਾ ਕਾਲਜ ਦੇ ਵਿੱਚੋਂ ਕਲਾਕਾਰ ਆਰਟਿਸਟ ਪੈਦਾ ਹੋਏ ਆ, ਉਹਨਾਂ ਨੂੰ ਹੈ ਨਾ ਉੱਥੋਂ ਬਣਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਕਿਸੇ ਦੀ ਦੇਣ ਆ ਤੇ ਪ੍ਰੋਫੈਸਰ ਦਵਿੰਦਰ ਸਿੰਘ ਜੀ ਨੇ।
ਤੇ ਉੱਥੇ ਉਹ ਸੀਗੇ, ਮੈਂ ਹੋਸਟਲ ਰਹਿੰਦਾ ਤੇ ਹੋਸਟਲ ਦੇ ਵਾਰਡਨ ਵੀ ਉਹੀ ਸੀਗੇ।
ਓਕੇ ਜੀ।
ਤੇ ਹੋਸਟਲ ਨਾਈਟ ਹੁੰਦੀ, ਹੋਸਟਲ ਦਾ ਨਾਈਟ ਵਿੱਚ ਹੁੰਦਾ ਵੀ ਕੁਛ ਨਾ ਕੁਛ ਕਰਨਾ, ਤੇ ਹੋਸਟਲ ਦੀ ਜ਼ਿੰਦਗੀ ਬੜੀ ਡਿਫਰੈਂਟ ਹੁੰਦੀ ਹੈ। ਹੋਸਟਲ ਵਾਲਿਆਂ ਨੂੰ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ ਰੋਟੀ ਦੀ। ਉਹ ਮੈਸ ਉੱਥੇ ਹੁੰਦੀ ਨਾ, ਹਰ ਵੇਲੇ ਤਿੰਨੇ ਟਾਈਮ ਲੱਗਦਾ ਇੱਕੋ ਰੋਟੀ ਬਣਾਉਣ ਡੇ ਆ, ਇੱਕੋ ਤਰ੍ਹਾਂ ਦੀ ਬਣਾਉਣ ਡੇ ਆ। ਮਤਲਬ ਉਹਨਾਂ ਗਾਜਰਾਂ ਦੀ ਸਬਜ਼ੀ ਬਣਾਉਣ, ਉਹ 'ਚ ਵੀ ਦਾਲ ਦੀ ਖੁਸ਼ਬੂ ਆਉਂਦੀ ਹੈ। ਯਾਰ ਚੱਕਰ ਕੀ ਹੈ, ਹਨਾ? ਉਹ ਮੈਂ ਕੁਛ ਫਿਰ ਹੋਸਟਲ ਨਾਈਟ ਦੇ ਵਿੱਚ ਕੁਛ ਗਾਇਆ ਸੀਗਾ, ਉਹ ਮੈਂ ਥੋੜਾ ਜਿਹਾ ਗਾ ਕੇ ਸੁਣਾਉਂਗਾ, ਮੈਨੂੰ ਯਾਦ ਆ ਗਿਆ।
ਬਿਲਕੁਲ ਸਰ, ਬਿਲਕੁਲ।
ਉਹ ਇਦਾਂ ਸੀਗਾ ਕਿ ਅੱਜ ਫੇਰ ਮੈਸ ਵਿੱਚੋਂ ਰੋਟੀ ਖਾਣੀ ਏ, ਫੇਰ ਉਸੇ ਮੈਸ ਵਿੱਚੋਂ ਰੋਟੀ ਖਾਣੀ ਏ, ਉਹੀ ਦਾਲ ਉਹੀ ਸਬਜ਼ੀ,
ਵਾਓ।
ਉਹੀ ਦਾਲ ਉਹੀ ਸਬਜ਼ੀ, ਉਹੀ ਕੋਸਾ ਪਾਣੀ ਏ। ਬੜੇ ਬੜੇ ਗੁਣ, ਕਿਉਂਕਿ ਜਦੋਂ ਤੁਹਾਡੇ ਨਾਲ ਚੀਜ਼ ਰਿਲੇਟਡ ਹੋਏ ਨਾ, ਉਹ ਤੇ ਸਾਰੇ ਮੁੰਡੇ ਬੜੇ ਖੁਸ਼ ਹੀ ਉਹ। ਪਰ ਜਿਹੜਾ ਹੋਸਟਲ ਦਾ ਮੁਨੀਮ ਸੀ, ਮੇਰੇ ਤੇ ਬੜਾ ਔਖਾ। ਪਰ ਉਹਨਾਂ ਮੇਰੇ ਪੈਸੇ ਵੀ ਉਸ ਹਿਸਾਬ ਕੋਈ ਨਾ ਕੋਈ ਬਹਾਨਾ ਪਾ ਕੇ ਜ਼ਿਆਦਾ ਵਧਾਤੇ ਸੀ ਕਿ ਵੀ ਇਹ ਸਾਡੇ ਖਿਲਾਫ ਗਾਣੇ ਬੋਲਦਾ।
ਤਾਂ ਮਤਲਬ ਤੁਹਾਨੂੰ ਉਦੋਂ ਪਹਿਚਾਨਿਆ ਗਿਆ ਤੇ ਪੁਸ਼ ਅਪ ਕੀਤਾ ਗਿਆ।
ਤੇ ਹਾਂ, ਪ੍ਰੋਫੈਸਰ ਦਵਿੰਦਰ ਸਿੰਘ ਸੀਗੇ, ਕਹਿੰਦੇ ਤੇ ਉਹਨਾਂ ਦਾ ਮੈਂ ਥੋੜ੍ਹਾ ਜਿਹਾ ਕਰਕੇ ਦੱਸਿਆ, ਉਹ ਨਾ ਇੱਦਾਂ ਬੋਲਦੇ ਹੁੰਦੇ ਸੀ ਸਰ ਦੀ ਬੜੀ ਅੱਛਾ, ਮਤਲਬ ਕਿ ਉਹ ਜਦੋਂ ਉਹਨਾਂ ਨੇ ਕਹਿਣਾ ਕਿ ਬੇਟਾ ਤੂੰ ਫੈਸਟੀਵਲ ਕਰ। ਮੈਂ ਕਿਹਾ ਸਰ ਮੈਂ ਫੈਸਟੀਵਲ ਨਹੀਂ ਕਰਨਾ, ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਂ ਬੋਟਨੀ ਦਾ ਸਟੂਡੈਂਟ ਹਾਂ ਤੇ ਸਾਡੇ ਪੰਜ ਵਜੇ ਤੱਕ ਤੇ ਪ੍ਰੈਕਟੀਕਲ ਚੱਲਦੇ ਆ।
ਹਾਂਜੀ।
ਕਹਿੰਦੇ ਮੈਂ ਤੇਰੇ ਡਿਪਾਰਟਮੈਂਟ ਜਾ ਕੇ ਗੱਲ ਕਰਕੇ ਆਉਣਾ। ਉਹ ਡਿਪਾਰਟਮੈਂਟ ਚੱਲ ਕੇ ਗੱਲ ਕਰਨ, ਮੇਰੇ ਡਿਪਾਰਟਮੈਂਟ ਵਾਲਿਆਂ ਨੇ ਇਹ ਕਹਿਤਾ ਮੁੰਡਾ ਫੇਲ ਹੋ ਜਾਣਾ ਵਾ, ਇਹਨੂੰ ਘਰੋਂ ਗਾਲਾਂ ਪਈਆਂ, ਸਾਡਾ ਕਸੂਰ ਕੋਈ ਨਹੀਂ ਆ, ਕਰਨਾ ਤੇ ਕਰ ਲਓ। ਫਿਰ ਉਹ ਆ ਕੇ ਮੈਨੂੰ ਉਹਨਾਂ ਨੇ ਬੁਲਾਇਆ, ਕਹਿੰਦੇ ਮੈਂ ਗੱਲ ਕਰ ਲਈ। ਮੈਂ ਸਰ ਪਰ ਮੈਂ ਕਿੱਦਾਂ ਕਰ ਸਕਦਾ, ਹਨਾ, ਮੈਂ ਪੜ੍ਹਾਈ ਵੀ ਕਰਨੀ ਹੁੰਦੀ ਹੈ। ਕਹਿੰਦੇ ਨਹੀਂ ਵੇਖ ਲੈ ਯਾਰ ਇੱਦਾਂ ਕਰ, ਹੁਣ ਮੇਰੀ ਗੱਲ ਹੋ ਗਈ ਆ। ਪਤਾ ਨਹੀਂ ਕਿਉਂ ਦਵਿੰਦਰ ਸਰ ਦੀ ਮੈਨੂੰ ਸਮਝ ਲੱਗੀ ਵੀ ਉਹਨਾਂ ਨੂੰ ਕੀ ਇੱਦਾਂ ਲੱਗਾ, ਉਹ ਜ਼ਬਰਦਸਤੀ ਮੈਨੂੰ ਇਹ ਪਾਉਣਾ ਚਾਹੁੰਦੇ ਸੀਗੇ ਸਕਿੱਟਾਂ ਦੇ ਵਿੱਚ, ਪਤਾ ਨਹੀਂ।
ਉਹਨਾਂ ਨੇ ਉਹਨਾਂ ਨੇ ਹੀਰੇ ਦੀ ਪਰਖ ਕੀਤੀ ਫਿਰ।
ਤੇ ਫਿਰ ਮੈਂ ਉਹ ਉਹਨਾਂ ਨੇ ਇਮੋਸ਼ਨ ਵੀ ਕਰ ਲਿਆ, ਕਹਿੰਦੇ ਮੇਰੀ ਇੱਜ਼ਤ ਤੇਰੇ ਹੱਥ 'ਚ। ਮੈਂ ਕਿਹਾ ਤੁਹਾਡੀ ਇੱਜ਼ਤ ਮੇਰੇ ਹੱਥ 'ਚ ਕਿੱਦਾਂ? ਕਹਿੰਦੇ ਨਹੀਂ ਤੂੰ ਫੇਲ ਨਹੀਂ ਹੋਣਾ, ਜਦੋਂ ਫੇਲ ਹੋ ਗਿਆ ਤਾਂ ਮੇਰੀ ਬੜੀ ਬੇਇੱਜ਼ਤੀ ਹੋਣੀ। ਮੈਂ ਵੀ ਚੱਕਰਾਂ 'ਚ ਪਾਈ ਜਾਂਦੇ, ਮੇਰੇ ਕੰਮ ਤਾਂ ਹੀ ਜਾਂਦੇ ਇੱਕ ਪਾਸੇ।
ਪੂਰਾ ਪ੍ਰੈਸ਼ਰਾਈਜ਼ ਕਰਤਾ ਉਹਨਾਂ ਨੇ।
ਹਾਂ, ਫਿਰ ਮੈਂ ਫੈਸਟੀਵਲ ਵੀ ਕੀਤਾ ਨਾਲ, ਤੇ ਬਟ ਮੈਂ ਨਾਲ ਦੇ ਨਾਲ ਪੜ੍ਹਾਈ ਵੀ ਨਹੀਂ ਕੀਤੀ, ਮੈਂ ਉਸ ਸਾਲ ਟੌਪ ਕੀਤਾ ਫਿਰ ਐਮ ਐਸ ਸੀ ਬੋਟਨੀ ਦੇ ਵਿੱਚ।
ਵੈਰੀ ਗੁੱਡ, ਗ੍ਰੇਟ ਹੋ ਤੁਸੀਂ।
ਤੇ ਹਾਂ, ਫਿਰ ਮੈਨੂੰ ਹੁੰਦਾ ਨਾ ਪਤਾ ਜਦੋਂ ਤੁਸੀਂ ਕਿਸੇ ਨਾਲ ਦਿਲੋਂ ਜੁੜ ਜਾਂਦੇ ਨਾ, ਫਿਰ ਮੈਨੂੰ ਲੱਗਦਾ ਕੋਈ ਵੀ ਕੰਮ ਜਿਹੜਾ ਔਖਾ ਨਹੀਂ ਲੱਗਦਾ।
ਹਾਂਜੀ।
ਉਹ ਉਹ ਉਹਦੇ ਵਾਸਤੇ ਬੰਦਾ ਨਾ ਮਿਹਨਤ ਵਧਾ ਲੈਂਦਾ ਆਪਣੀ, ਵੀ ਯਾਰ ਇਹ ਬੰਦਾ ਮੇਰੇ ਵਾਸਤੇ ਕਰ ਰਿਹਾ, ਕਿਉਂ ਕਰ ਰਿਹਾ, I don't know why, ਹੈ ਨਾ।
ਬਿਲਕੁਲ ਬਿਲਕੁਲ ਸਰ।
ਫਿਰ ਉਹ ਇੱਕ ਚੰਗੀ ਫੀਲਿੰਗ ਆ ਜਾਂਦੀ, ਤੇ ਜਦੋਂ ਫੀਲਿੰਗ ਇੱਕ ਦੂਸਰੇ ਵਾਸਤੇ ਚੰਗੀ ਤਾਂ ਆਟੋਮੈਟਿਕਲੀ ਬੰਦਾ ਕਰਦਾ। ਫਿਰ ਉਹ ਇੱਥੇ ਰਜੀਵ ਢਿੰਗਰਾ ਜੀ ਆਉਂਦੇ ਸੀ ਭਾਜੀ ਆਪਣੇ ਕਰਾਉਣ ਯੂਥ ਫੈਸਟੀਵਲ ਥੀਏਟਰ ਦਾ, ਮੈਂ ਪਲੇਅ ਕੀਤੇ, ਥੀਏਟਰ ਮੈਂ ਕਾਫੀ ਕੀਤਾ।
ਜੀ
ਤੇ ਮੈਂ ਸਟੇਜ ਦੇ ਉੱਤੇ ਜੋ ਕਰਦਾ ਜਾਂ ਅੱਜ ਜੋ ਵੀ ਐਕਟਿੰਗ ਕਰਦਾ, ਉਹ ਮੈਂ ਰਜੀਵ ਢਿੰਗਰਾ ਭਾਈ ਤੋਂ ਸਿੱਖੀ ਆ। ਮਤਲਬ ਮੈਂ ਉਹਨਾਂ ਨੂੰ ਆਪਣਾ ਕਹਿ ਲਓ ਵੀ ਉਸਤਾਦ ਹੀ ਨੇ ਮੇਰੇ।
ਜੀ।
ਮੈਨੂੰ ਐਕਟਿੰਗ ਕਿਉਂਕਿ ਮੈਨੂੰ ਆਉਂਦੀ ਨਹੀਂ, ਮੈਂ ਮੈਂ ਆਪਾਂ ਸਾਇੰਸ ਸਟੂਡੈਂਟ ਸੀਗੇ ਤੇ ਆਪਾਂ ਨੂੰ ਐਕਟਿੰਗ ਦਾ ਪਤਾ ਨਹੀਂ, ਨਾ ਕਦੀ ਆਪਾਂ ਇਹੋ ਜਿਹੇ ਖਾਨਦਾਨ 'ਚ ਸਾਡੇ ਕਿਸੇ ਨੇ ਐਕਟਿੰਗ ਕੀਤੀ ਆ। ਤੇ ਰਜੀਵ ਢਿੰਗਰਾ ਭਾਈ ਤੋਂ ਮੈਂ ਐਕਟਿੰਗ ਜੋ ਵੀ ਕਰਦਾ ਜਾਂ ਜੋ ਵੀ ਮੈਨੂੰ ਐਦਾਂ ਲੱਗਦਾ ਕਿ ਮੈਂ ਸਭ ਕੁਝ ਉਹਨਾਂ ਤੋਂ ਲਰਨ ਕੀਤਾ ਸਟੇਜ ਦਾ।
ਬਹੁਤ ਖੂਬ ਸਰ। ਸਰ ਫਿਰ ਜਦ ਆਪਾਂ ਸ਼ੁਰੂਆਤ ਕਰ ਲਈ ਸੀ ਤਾਂ ਫਿਰ ਘਰ ਤੋਂ ਘਰ ਤੋਂ ਕਿਵੇਂ ਦਾ ਰਿਸਪੌਂਸ ਆਇਆ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਕੀ ਮੁੰਡਾ ਕਿਹੜੇ ਕੰਮ ਪੈ ਗਿਆ ਆ?
ਕੁਝ ਨਹੀਂ, ਡੈਡੀ ਮੇਰੇ ਨਹੀਂ ਲਾਈਕ ਕਰਦੇ, ਉਹ ਕਹਿੰਦੇ ਆਹ ਕੰਜਰਖਾਨਾ ਜਿਹਾ ਉਹਨਾਂ ਨੂੰ ਅੱਜ ਵੀ ਹੈਗਾ ਵੀ ਇਹ ਕੰਮ ਥੋੜ੍ਹੀ ਹੁੰਦਾ ਕੋਈ।
ਮਤਲਬ ਉਹ ਤੇ ਚਲੋ ਬਾਅਦ ਚ ਚੀਜ਼ਾਂ ਹੋਈਆਂ ਜਾਂ ਵਾਟ ਐਵਰ, ਫਿਰ ਬੜੇ ਟਾਈਮ ਬਾਅਦ ਆ ਕੇ ਲੱਗਾ ਵੀ ਹਾਂ ਚਲੋ ਠੀਕ ਹੈ ਯਾਰ, ਕੋਈ ਪੈਸੇ ਚਾਰ ਮਿਲਦੇ ਆ, ਹਨਾ।
ਜੀ
ਨਹੀਂ ਤੇ ਉਹਨਾਂ ਲੱਗਦਾ ਵੀ ਇਹ ਕੀ ਕੰਜਰਖਾਨਾ ਹੀ ਹੈ, ਇਹਨਾਂ ਚੋਂ ਬਾਹਰ ਨਿਕਲੋ। ਅੱਜ ਵੀ ਇਹ ਨੋਰਮਲ ਮੈਂ ਗੱਲ ਦੱਸ ਰਿਹਾ ਹਨਾ, ਸੋਸ਼ਲ ਸਿਸਟਮ ਦੀ, ਆਪਣੇ ਸਮਾਜ ਦੀ, ਵੀ ਇਹ ਜਿਹੜਾ ਕੰਮ ਆ ਟੀਵੀ ਵਾਲਾ ਜਾਂ ਵਗੈਰਾ, ਇਹਨੂੰ ਕੰਮ ਹੀ ਨਹੀਂ ਸਮਝਦੇ, ਲੱਗਦਾ ਵੀ ਖੇਡ ਤਮਾਸ਼ਾ, ਇਹ ਫਨ ਸ਼ਨ ਕਰਨ ਵਾਸਤੇ ਆ।
ਹਾਂਜੀ ਹਾਂਜੀ
ਪਰ ਇਦਾਂ ਦੀ ਕੋਈ ਗੱਲ ਨਹੀਂ, ਜੇ ਆਪਾਂ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ। ਪਰ ਇੱਕ ਗੱਲ ਜ਼ਰੂਰ ਹੈ, ਸਟਰਗਲ ਬਹੁਤ ਕਰਨੀ ਪੈਂਦੀ ਹੈ, ਮੈਂ ਮੰਨਦਾ, ਮਿਹਨਤੀ ਬਹੁਤ ਹੋਣਾ ਪਊਗਾ ਤੁਹਾਨੂੰ, ਪਰ ਮਿਹਨਤੀ ਹੋਣ ਦੇ ਨਾਲ ਨਾਲ ਢੀਠ ਵੀ ਬਣੋ, ਕਿਉਂਕਿ ਜੇ ਮਾੜਾ ਕੰਮ ਕਰਨ ਵਾਲੇ ਬੜੇ ਢੀਠ ਬਣ ਸਕਦੇ, ਤੁਸੀਂ ਚੰਗਾ ਕੰਮ ਕਰਨ ਵਾਸਤੇ ਕਿਉਂ ਨਹੀਂ ਢੀਠ ਬਣ ਸਕਦੇ?
ਜੀ ਬਿਲਕੁਲ ਜੀ।
ਸੋ ਚੰਗੇ ਕੰਮ ਕਰਨ ਵਾਸਤੇ ਵੀ ਢੀਠ ਬਣਨਾ ਬਹੁਤ ਜ਼ਰੂਰੀ ਹੈ।
ਸਰ, ਫਿਰ ਜਦ ਫਾਦਰ ਸਾਹਿਬ ਨੂੰ ਇਹ ਕਹਿਣਾ, ਇਹ ਮਤਲਬ ਸੁਣਨਾ ਪੈ ਰਿਹਾ ਸੀਗਾ ਕਿ ਤੁਸੀਂ, ਮਤਲਬ ਸੁਣਨਾ ਪੈ ਨਹੀਂ ਰਿਹਾ ਸੀ, ਸੁਣਨਾ ਅੱਛਾ ਲੱਗਦਾ ਹੋਊਗਾ ਕਿ ਤੁਸੀਂ ਮਿੰਟੋ ਦੇ ਫਾਦਰ ਹੋ, ਤਾਂ ਫਿਰ ਉਹਨਾਂ ਦਾ ਰਿਸਪੌਂਸ ਚੇਂਜ ਹੋਣਾ ਜਾਇਜ਼ ਸੀਗਾ, ਹੈ ਨਾ, ਕਿ ਮੈਨੂੰ ਹੁਣ ਮੇਰੇ ਬੇਟੇ ਦੇ ਨਾਮ ਤੋਂ ਪਹਿਚਾਣਦੇ ਆ ਲੋਕ।
ਹਾਂਜੀ ਹਾਂ
ਤਾਂ ਫਿਰ ਉਦੋਂ ਉਦੋਂ ਥੋੜੇ ਜਿਹੇ ਢਿੱਲੇ ਹੋ ਗਏ ਸੀ ਵੀ ਠੀਕ ਹੈ ਪੁੱਤ, ਕੋਈ ਨਾ।
ਹਾਂਜੀ ਹਾਂਜੀ ਉਹ ਫਿਰ ਜਦੋਂ ਮੈਂ ਦੋ ਹਜ਼ਾਰ ਤੇਰਾਂ ਚ ਹਨਾ, ਤੇ ਉਹ ਲਾਫਟਰ ਦਾ ਮਾਸਟਰ ਪੀਟੀਸੀ ਪੰਜਾਬੀ ਵਾਲਾ ਵਿਨ ਕੀਤਾ ਸੀ, ਉਸ ਤੋਂ ਬਾਅਦ ਹਨਾ ਥੋੜਾ ਜਿਹਾ ਵਧੀਆ ਮਾਹੌਲ ਹੋ ਗਿਆ ਵੀ ਹਾਂ ਠੀਕ ਹੈ ਬਈ, ਠੀਕ ਹੈ, ਅੱਛਾ ਕੰਮ, ਵਧੀਆ ਕੰਮ ਹੈ, ਠੀਕ ਆ ਕਰੋ, ਤਾਰੀਫ ਵੀ ਮਿਲਦੀ ਹੈ ਤੇ ਚਲੋ ਥੋੜ੍ਹੇ ਬਹੁਤੇ ਨਾਲ ਚੱਲੀ ਜਾਂਦਾ।
ਜੀ ਤੁਸੀਂ ਹਾਂਜੀ ਠੀਕ ਹੈ, ਕੰਮ ਠੀਕ, ਕੰਮ ਫੜ ਲਿਆ। ਸਰ, ਜਿਹੜੀ ਹੱਸਣਾ ਤੇ ਕਿਸੇ ਨੂੰ ਹਸਾਉਣਾ ਮਤਲਬ ਚੰਗੀ ਸਿਹਤ ਦਾ ਰਾਜ ਆਪਾਂ ਮੰਨਦੇ ਹਾਂ, ਕਿਉਂਕਿ ਕਹਿੰਦੇ ਕਿ ਜਦੋਂ ਆਪਾਂ ਕੋਈ ਥਾਟ ਦੀ ਕ੍ਰੀਏਟੀਵਿਟੀ ਕਰ ਰਹੇ ਹੁੰਦੇ ਆ, ਹਨਾ, ਤਾਂ ਆਪਣਾ ਜਿਹੜਾ ਮਾਈਂਡ ਹੈ ਉਹ ਪੋਜ਼ਿਟਿਵ ਵਾਈਬਸ ਨਾਲ ਭਰਿਆ ਹੁੰਦਾ ਹੈ, ਮਤਲਬ ਨੈਗੇਟਿਵ ਵਾਈਬਸ ਨਹੀਂ ਆਉਂਦੀਆਂ ਉਹਦੇ 'ਚ, ਹਨਾ।
ਬਿਲਕੁਲ।
ਅਗਰ ਤੁਸੀਂ ਕੁਝ ਅੱਛਾ ਕ੍ਰੀਏਟ ਕਰਨ, ਅੱਛਾ ਕਾਮਿਕ ਮੂਡ 'ਚ ਹੈਗੇ ਹੋ, ਤਾਂ ਉਹ ਕਿੱਦਾਂ ਸਾਰੇ ਥਾਟ ਕ੍ਰੀਏਟ ਕਰਦੇ ਹੋ?
ਹਾਂਜੀ ਹਾਂਜੀ।
ਕਿ ਕੋਈ ਪਾਰਟਿਕੂਲਰ ਐਟਮੋਸਫੇਅਰ ਫਾਈਂਡ ਕਰਦੇ ਹੋ ਕਿ ਕੁਝ ਵੀ ਐਦਾਂ ਹੀ ਕ੍ਰੀਏਟ ਹੋ ਜਾਂਦਾ ਹੈ?
ਨਹੀਂ, ਮੈਨੂੰ ਐਂ ਲੱਗਦਾ ਉਹ ਕੁਝ ਵੀ ਇਦਾਂ ਦਾ ਹੁੰਦਾ, ਹਰ ਚੀਜ਼ ਚੋਂ ਬੇਸਿਕਲੀ ਪੰਜਾਬੀਆਂ, ਪੰਜਾਬ 'ਚ ਤਾਂ ਵੈਸੇ ਹਿਊਮਰ ਜਿਹੜਾ ਧਰਤੀ ਦੇ ਵਿੱਚ ਹਿਊਮਰ ਆ, ਹਨਾ, ਵੀ ਕਾਮੇਡੀ ਹਿਊਮਰ ਧਰਤੀ ਦੇ ਵਿੱਚ, ਤੁਸੀਂ ਨੋਰਮਲ ਬੰਦੇ ਨਾਲ ਵੀ ਗੱਲ ਕਰੋਗੇ ਤੁਹਾਨੂੰ ਐਂ ਲੱਗਦਾ ਯਾਰ ਫੰਨੀ ਆ।
ਬਹੁਤ ਹੈ ਹਰੇਕ ਚੀਜ਼ 'ਚ।
ਆਪਸ ਦੇ ਵਿੱਚ ਵੀ ਜਦੋਂ ਗੱਲਬਾਤ ਕਰਦੇ ਤਾਂ ਲੋਕਾਂ ਦਾ ਲਹਿਜ਼ਾ, ਗੱਲ ਕਰਨ ਦਾ ਤਰੀਕਾ ਬੜਾ ਪਿਆਰਾ ਵਾ, ਕਿਉਂਕਿ ਪੰਜਾਬੀ ਲੋਕ ਆਪਾਂ ਕਹਿ ਦਿੰਦੇ ਨੇ ਨਾ ਗੁੱਸੇ ਵਾਲੇ ਬੜੇ ਨੇ, ਪਰ ਪੰਜਾਬੀ ਲੋਕ ਮਿੱਠੇ ਵੀ ਬੜੇ ਨੇ, ਪੰਜਾਬੀ ਲੋਕ ਹਿਊਮਰਸ ਵੀ ਬੜੇ ਨੇ।
ਹਾਂਜੀ ਜੀ।
ਸਭ ਤੋਂ ਜ਼ਿਆਦਾ ਕਾਮਿਕ ਵੀ ਦੁਨੀਆ ਤੇ ਕੋਈ ਹੈਗਾ ਤਾਂ ਮੈਨੂੰ ਲੱਗਦਾ ਪੰਜਾਬੀ ਲੋਕ ਹੀ ਨੇ। ਸੋ ਇਹ ਮੈਨੂੰ ਲੱਗਦਾ ਰੱਬ ਦੀ ਦਾਤ ਆ ਇਸ ਏਰੀਏ ਤੇ, ਪੰਜਾਬੀਆਂ ਤੇ। ਉਹ ਹਰ ਪੰਜਾਬੀ ਆਪਣੇ ਆਪ 'ਚ ਬੜਾ ਹਾਸੇ ਠੱਠੇ ਵਾਲਾ।
ਸਰ, ਤੁਸੀਂ ਪਾਰਟਿਕੂਲਰ ਕਈ ਕਰੈਕਟਰਸ ਨਿਭਾਉਂਦੇ ਹੋਏ ਆਪਾਂ ਵੇਖਦੇ ਹਾਂ ਤੁਹਾਨੂੰ ਤੁਹਾਡੀਆਂ ਵੀਡੀਓਜ਼ 'ਚ, ਹੈ ਨਾ, ਕਿਸੇ ਦੀ ਮਤਲਬ ਪ੍ਰੋਪਰ ਇੱਕ ਢਾਲ ਕੇ ਤੁਸੀਂ ਕਿਸੇ ਦੇ ਕਰੈਕਟਰ ਨੂੰ ਜਾਂ ਮਿਮਿਕਰੀ ਕਰਕੇ ਬੋਲ ਰਹੇ ਹੁੰਦੇ ਹੋ, ਤਾਂ ਜਦ ਤੱਕ ਤੁਸੀਂ ਉਸ ਚੀਜ਼ ਨੂੰ ਖੁਦ ਅਡਾਪਟ ਨਹੀਂ ਕਰਦੇ, ਤੁਹਾਡਾ ਉਹ ਜਿਹੜੀ ਅਟੈਂਸ਼ਨ ਹੈ ਜਾਂ ਤੁਹਾਡਾ ਜਿਹੜਾ ਮੈਸੇਜ ਹੈ ਸਾਹਮਣੇ ਵਾਲੇ ਤੱਕ ਨਹੀਂ ਪਹੁੰਚਦਾ।
ਹਾਂਜੀ ਜੀ।
ਪਾਰਟਿਕੂਲਰ ਕਰੈਕਟਰ ਲਈ ਕਿੱਦਾਂ ਆਪਣੇ ਆਪ ਨੂੰ ਪ੍ਰਿਪੇਅਰ ਕਰਦੇ ਹੋ?
ਕਰੈਕਟਰ ਲਈ ਨਾ ਦੋ ਚੀਜ਼ਾਂ ਹੁੰਦੀਆਂ, ਮੈਨੂੰ ਐਂ ਲੱਗਦਾ ਜਦੋਂ ਕਿਸੇ ਦੀ ਆਪਾਂ ਮਿਮਿਕਰੀ ਕਰਦੇ ਹਾਂ, ਜੇ ਤੇ ਆਪਾਂ ਲਾਫਟਰ ਕਰਨਾ, ਤੇ ਇੱਕ ਤਾਂ ਤਰੀਕਾ ਹੁੰਦਾ ਕਿ ਮਿਮਿਕਰੀ ਐਡੀ ਕੁ ਵਧੀਆ ਕਰ ਦੋ ਕਿ ਬਿਲਕੁਲ ਐਂ ਲੱਗੇ ਕਿ ਜੇ ਮੈਂ ਕਿਸੇ ਦੀ ਮਿਮਿਕਰੀ ਕਰਾਂ ਪ੍ਰੋਪਰ ਉਹੀ ਕਰੈਕਟਰ ਆ।
ਹਾਂਜੀ
ਤੇ ਜੇ ਤੁਹਾਨੂੰ ਉਹ ਨਹੀਂ ਜ਼ਿਆਦਾ ਕਰਨੀ ਆਉਂਦੀ ਤੇ ਫਿਰ ਉਹ ਗੱਲਾਂ ਇਹੋ ਜਿਹੀਆਂ ਬਣਾ ਲਓ ਵੀ ਹਾਸਾ ਪੈ ਜੇ।
ਜੀ
ਵੀ ਯਾਰ ਇਹ ਬੰਦਾ ਗਲਤ ਤਰੀਕੇ ਨਾਲ ਬੋਲ ਰਿਹਾ, ਪਰ ਆਵਾਜ਼ ਨਹੀਂ ਸਹੀ ਕੱਢ ਰਿਹਾ, ਪਰ ਇਹਦੀਆਂ ਗੱਲਾਂ ਅੱਛੀਆਂ ਨੇ।
ਹਾਂਜੀ।
ਸੋ ਦੋਵੇਂ ਤਰੀਕੇ ਹੀ ਮਾਇਨੇ ਰੱਖਦੇ ਆ, ਕਿਉਂਕਿ ਬੇਸਿਕਲੀ ਜਾਂ ਜੇ ਤੇ ਤੁਸੀਂ ਕਰਨਾ ਸੀਰੀਅਸ, ਵੀ ਜੇ ਸੀਰੀਅਸ ਹੀ ਪ੍ਰੈਜ਼ੈਂਟ ਕਰਨਾ, ਫਿਰ ਤੁਹਾਨੂੰ ਐਗਜ਼ੈਕਟ ਉਹੀ ਆਵਾਜ਼ ਕੱਢਣੀ ਪੈਂਦੀ, ਐਗਜ਼ੈਕਟ ਉਹੀ ਕਰੈਕਟਰ ਕਰਨਾ ਪੈਂਦਾ।
ਹਾਂਜੀ।
ਪਰ ਜੇ ਤੁਸੀਂ ਕਾਮੇਡੀ ਕਰਨੀ ਹੈ, ਫਿਰ ਤੁਸੀਂ ਗਲਤ ਵੀ ਬੋਲੋਗੇ ਜਾਂ ਗਲਤ ਆਵਾਜ਼ ਵੀ ਕੱਢ ਦੋਗੇ ਉਹਦੀ, ਤੇ ਉਹ ਵੀ ਚੱਲ ਜੂਗੀ, ਹੈਨਾ। ਇੱਕ ਵਾਰ ਜਿਵੇਂ ਮੈਂ ਸਟੇਜ ਤੇ ਕੀਤੇ, ਉਹਨੂੰ ਮੈਨੂੰ ਮਿਮਿਕਰੀ ਇੰਨੀ ਆਉਂਦੀ ਨਹੀਂ ਉਦੋਂ, ਤੇ ਮੈਂ ਹੁਣ ਤੇ ਵੈਸੇ ਕਰਦਾ ਨਹੀਂ ਜ਼ਿਆਦਾ। ਮੈਂ ਮੈਂ ਕਿਹਾ ਆ, ਮੈਂ ਕਹਿੰਦਾ ਸੰਨੀ ਦਿਓਲ ਦੀ ਤੂੰ ਆਵਾਜ਼ ਕੱਢਣੀ, ਮੈਂ ਕਿਹਾ ਆਏ, ਮਗਰ ਨਿਕਲੀ ਨਹੀਂ, ਆਹ ਕਾਤੀਆ ਇਹ ਮੈਂ ਕੀਤਾ, ਮੈਂ ਨਿਕਲੀ ਨਹੀਂ। ਤੇ ਫਿਰ ਮੈਂ ਨਾਲ ਹੀ ਜੋੜਦਾ, ਮੈਂ ਕਿਹਾ ਇਹ ਸੰਨੀ ਦਿਓਲ, ਮੈਂ ਗੁਆਂਢੀ ਦੀ ਆਵਾਜ਼ ਸੀ, ਹੁਣ ਸੰਨੀ ਦਿਓਲ ਦੀ ਆਵਾਜ਼ ਮੈਂ ਤੁਹਾਨੂੰ ਬਾਅਦ ਕੱਢ ਕੇ ਦੱਸਾਂ।
ਇਹ ਕਲਾਕਾਰ ਦੀ ਕਲਾਕਾਰੀ, ਅਸਲੀ ਕਲਾਕਾਰ ਦੀ ਕਲਾਕਾਰੀ ਇਹ ਹੁੰਦੀ ਹੈ ਕਿ ਕੁਝ ਵੀ ਮਤਲਬ ਆਪਣੇ ਮਨ ਨਾਲ on the stage add on ਕੀਤਾ ਤੇ ਲੋਕਾਂ ਨੂੰ ਖੁਸ਼ ਕਰ ਦਿੱਤਾ।
ਬਿਲਕੁਲ, ਕਿਉਂਕਿ ਗੁਆਂਢੀ ਦੀ ਆਵਾਜ਼ ਹੋ ਸਕਦੀ ਨਾ, ਉਹਦੇ ਵਰਗੀ ਮਾੜੀ ਮੋਟੀ ਦੀ ਹੋ ਸਕਦੀ ਹੈ, ਕਿਉਂਕਿ ਕਹਿੰਦੇ ਨੇ ਗੁਆਂਢੀਆਂ ਦਾ ਰੂਪ ਨਹੀਂ ਆਉਂਦਾ, ਮਤਲਬ ਮੱਤ ਤੇ ਆਈ ਜਾਂਦੀ ਹੈ।
ਸਰ, ਕਦੀ ਇਦਾਂ ਹੋਇਆ ਕਿ ਸਟੇਜ ਪਰਫਾਰਮੈਂਸ ਲਈ ਬੜੇ ਆਪਾਂ ਕੌਨਫੀਡੈਂਟਲੀ ਗਏ ਆ, ਹੈ ਨਾ, ਹਸਾਉਣ ਗਏ ਆ ਤੇ ਖੁਦ ਨਾਲ ਹੀ ਕੁਝ ਹਾਸੋਹਾਨੀ ਹੋ ਗਈ ਹੋਏ?
ਹਾਂ ਹਾਂ, ਬੜੇ ਵਾਰੀ ਹੋਇਆ। ਇੱਕ ਵਾਰੀ ਮਤਲਬ ਆਪ ਪਤਾ ਕੀ ਹੁੰਦਾ ਵਾ, ਸਿੰਗਰਾਂ ਨੂੰ ਬੜਾ ਮਜ਼ਾ ਹੁੰਦਾ, ਸਿੰਗਰਾਂ ਨੂੰ ਹੁੰਦਾ ਵੀ ਚੱਲ ਹਨਾ ਸਾਡੇ ਗਾਣੇ ਆ, ਅਸੀਂ ਤੇ ਗਾਣੇ ਬੋਲ ਲੈਣੇ ਹੋਈ।
ਹਾਂਜੀ
ਜਿਹੜਾ ਜਿਹੜਾ ਕਾਮੇਡੀ ਕਰਨ ਵਾਲਾ ਹੁੰਦਾ ਨਾ, ਉਹਨੂੰ ਹੁੰਦਾ ਮੈਂ ਕੋਈ ਨਵੀਂ ਗੱਲ ਕਰਨੀ ਯਾਰ ਜਾ ਕੇ, ਹਨਾ, ਲੋਕੀ ਆਣਾ ਕਹਿਣ ਬਾਰ ਬਾਰ ਉਹੀ ਕਰੀ ਜਾਂਦਾ।
ਜੀ।
ਉਹ ਕਈ ਵਾਰ ਨਵੀਂ ਗੱਲ ਦਿਮਾਗ 'ਚ ਆਉਂਦੀ ਨਹੀਂ, ਉਦੋਂ ਭੁੱਲ ਜਾਂਦਾ, ਉਦੋਂ ਫਿਰ ਲੋਕਾਂ ਨਾਲ ਹੀ ਜੇ ਤਾਂ ਮਾਹੌਲ ਬਣ ਜੇ ਠੀਕ ਆ, ਨਹੀਂ ਤਾਂ ਫਿਰ ਥੋੜੀ ਜਿਹੀ ਲੱਸੀ ਵੀ ਹੋ ਜਾਂਦੀ ਹੈ, ਕੀ ਬਣਨਾ ਯਾਰ।
ਫਿਰ ਆਪਣੇ ਆਪ ਚ ਉਹ ਚੀਜ਼ ਨੂੰ ਕਿੱਦਾਂ ਮਤਲਬ ਸਾਰੀ ਹੈ ਨਾ।
ਹਾਂ ਨਹੀਂ, ਫਿਰ ਉਹ ਉਭਾਰ ਕੇ ਫਿਰ ਲੈ ਆਈਦਾ ਕਿਸੇ ਨਾ ਕਿਸੇ ਬਹਾਨੇ। ਥੋੜਾ ਦੱਸਾਂ ਨਾ, ਬੰਦਾ ਢੀਠ ਹੋਣਾ ਚਾਹੀਦਾ ਵਾ ਸਟੇਜ ਦੇ ਉੱਤੇ ਖਾਸ ਕਰਕੇ, ਫਿਰ ਘੁਮਾ ਕੇ ਗੱਲ ਉਹ ਯਾਰ ਇਦਾਂ ਨਹੀਂ ਇਦਾਂ ਨਹੀਂ, ਫਿਰ ਗੱਲ ਉੱਥੇ ਲੈ ਆਉਣੀ।
ਸਰ, ਉਹ ਕਿਹੜਾ ਮੰਤਰ ਹੈ ਜੋ ਤੁਹਾਨੂੰ ਹਮੇਸ਼ਾ ਐਨਰਜੈਟਿਕ ਰੱਖਦਾ ਹੈ? ਆਪਣੇ ਆਪ ਦੇ ਵਿੱਚ ਤੁਸੀਂ ਕੀ ਆਪਣੇ ਆਪ ਨੂੰ ਸਪੋਰਟ ਕਿੱਦਾਂ ਕਰਦੇ ਹੋ?
ਮੈਨੂੰ ਲੱਗਦਾ ਹਾਰਡ ਵਰਕ, ਜਿਹੜੀ ਤੁਹਾਡੀ ਮਿਹਨਤ ਆ, ਕਿਉਂਕਿ ਕਈ ਵਾਰੀ ਲੋਕੀ ਕਹਿ ਦਿੰਦੇ ਵੀ ਸਾਡੇ ਕੋਲ ਸਿਫਾਰਸ਼ਾਂ ਨਹੀਂ ਹੈਗੀਆਂ, ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਕੋਲ ਲਿੰਕ ਨਹੀਂ ਹੈਗੇ।
ਹਾਂਜੀ
ਮੇਰੇ ਕੋਲ ਨਹੀਂ ਹੈਗੇ, ਕਿਸੇ ਕਈਆਂ ਕੋਲ ਨਹੀਂ ਹੁੰਦੇ, ਬਟ ਇੱਕ ਚੀਜ਼ ਆ ਜਿਹੜੀ ਹੁੰਦੀ ਤੁਹਾਡੀ ਮਿਹਨਤ, ਉਹ ਇਸ ਚੀਜ਼ ਤੇ ਡਿਪੈਂਡ ਨਹੀਂ ਕਰਦੀ ਵੀ ਤੁਹਾਡਾ ਲੈਵਲ ਕੀ, ਤੁਹਾਡੇ ਕੋਲ ਪੈਸੇ ਕਿੰਨੇ, ਤੁਹਾਡੀ ਸਿਫਾਰਿਸ਼ ਕਿੰਨੀ, ਤੁਹਾਡੇ ਲਿੰਕ ਕਿੰਨੇ ਆ।
ਜੀ, ਬਿਲਕੁਲ ਜੀ।
ਮਿਹਨਤ ਤੁਹਾਡੀ ਆਪਣੀ ਆ, ਜਿੰਨੀ ਕਰ ਲੋਗੇ।
ਹਾਂਜੀ
ਸੋ ਮਿਹਨਤ ਨਾਲ ਲੜੋ, ਉਸ ਚੀਜ਼ ਨਾਲ ਲੜੋ ਜਿਹੜੀ ਤੁਹਾਡੇ ਕੋਲ ਹੈਗੀ ਆ, ਜਿਹਦੇ 'ਚ ਤੁਹਾਡਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਉਹ ਫਿਰ ਮੈਨੂੰ ਲੱਗਦਾ ਵੀ ਹਾਰਡ ਵਰਕ ਹੀ ਆ ਜਿਹੜਾ ਤੁਹਾਨੂੰ ਕਿਤੇ ਵੀ ਕਰਦਾ ਵਾ।
ਜੀ।
ਹਾਂ, ਉਹ ਕਿਸੇ ਥੋੜਾ ਟਾਈਮ ਗਾਂਹ ਘੱਟ ਵੱਧ ਲੱਗ ਸਕਦਾ ਵਾ, ਹਨਾ, ਉਸ ਚੀਜ਼ ਨੂੰ ਤੁਹਾਨੂੰ ਦੇਖਣਾ ਪਊਗਾ, ਬਟ ਇੱਕ ਕਿ ਵਿਸ਼ਵਾਸ ਰੱਖ ਕੇ ਚਲੋ ਵੀ ਹਾਂ ਇਹ ਮੇਰੀ ਚੀਜ਼ ਆ ਜਿਹਦੇ ਤੇ ਮੈਂ ਚੱਲਣਾ ਵਾ, ਤੇ ਆਟੋਮੈਟਿਕਲੀ ਵਧੀਆ ਹੋਊਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਮਤਲਬ ਤੁਹਾਡਾ ਫੋਕਸ ਇੱਕ ਪੁਆਇੰਟ ਹੁੰਦਾ ਹੈ ਕਿ ਮੈਂ ਕਰਨਾ ਆ ਔਰ ਆਪਣੇ ਮਿਹਨਤ ਦੇ ਨਾਲ ਅੱਗੇ ਵਧਣਾ ਆ ਆਲਵੇਜ਼।
ਹਾਂ ਬਿਲਕੁਲ ਬਿਲਕੁਲ, ਡੈਫੀਨੇਟਲੀ ਡੈਫੀਨੇਟਲੀ।
ਸਰ, ਤੁਸੀਂ ਬਹੁਤ ਨਾਮੀ ਕਲਾਕਾਰਾਂ ਦੇ ਨਾਲ ਸਟੇਜਾਂ ਸ਼ੇਅਰ ਕੀਤੀਆਂ ਹੋਈਆਂ ਹੈ ਨਾ, ਉਹਨਾਂ ਦੇ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ?
ਹਾਂਜੀ, ਵਧੀਆ ਨੇ ਸਾਰੇ। ਮੈਨੂੰ ਐ ਲੱਗਦਾ ਵੀ ਉਹ ਕਹਿੰਦੇ ਨਾ ਤੁਸੀਂ ਜੇ ਆਪ ਵਧੀਆ ਤੇ ਜੱਗ ਵਧੀਆ, ਫਿਰ ਜਿਸ ਤਰ੍ਹਾਂ ਦੇ ਅਸੀਂ ਆਪ ਹੁੰਦੇ ਆਟੋਮੈਟਿਕਲੀ ਸਾਨੂੰ ਕਈ ਵਾਰੀ ਨਾ ਦੂਜੇ ਵੀ ਉਦਾਂ ਦੇ ਲੱਗਣੇ ਸ਼ੁਰੂ ਹੋ ਜਾਂਦੇ।
ਬਿਲਕੁਲ ਜੀ।
ਤੇ ਉਹ ਪਰ ਡਿਪੈਂਡ ਤੁਹਾਡੇ ਤੇ ਕਰਦਾ ਵੀ ਕਿਸ ਜਗ੍ਹਾ ਦੇ ਉੱਤੇ ਤੁਸੀਂ ਕਿੱਦਾਂ ਡੀਲ ਕਰ ਰਹੇ ਹੋ, ਤੁਹਾਡੇ ਨਾਲ ਕੌਣ ਖੜਾ, ਤੁਸੀਂ ਉੱਥੇ ਕਿੰਨੀ ਕੁ ਗੱਲ ਕਰਨੀ ਹੈ, ਕਿੱਦਾਂ ਦੀ ਗੱਲ ਕਰਨੀ, ਕਿੱਦਾਂ ਦਾ ਬਿਹੇਵੀਅਰ ਕਰਨਾ ਜਾਂ ਕਿੱਦਾਂ ਦਾ ਐਟੀਟਿਊਡ ਰੱਖਣਾ।
ਹਾਂਜੀ
ਸੋ ਇਹ ਤੁਹਾਡੇ ਤੇ ਹੀ ਡਿਪੈਂਡੈਂਟ ਆ। ਕਦੇ ਵੀ ਕੋਈ ਮਾੜਾ ਨਹੀਂ ਹੁੰਦਾ ਦੁਨੀਆ ਤੇ ਆਸੇ-ਪਾਸੇ ਨਾ, ਇਹ ਸਿਰਫ ਤੁਹਾਡਾ ਆਪਣਾ ਮਾਈਂਡਸੈਟ, ਤੁਸੀਂ ਆਪਣੇ ਆਪ ਨੂੰ ਕਿੱਦਾਂ ਪ੍ਰੈਜ਼ੈਂਟ ਕਰਦੇ ਹੋ ਤੇ ਕਿੱਦਾਂ ਉਸ ਸਿਚੁਏਸ਼ਨ 'ਚ ਰਹਿ ਕੇ ਆਪਣੇ ਆਪ ਨੂੰ ਡੀਲ ਕਰਦੇ ਦੂਜਿਆਂ ਦੇ ਨਾਲ, ਆਟੋਮੈਟਿਕਲੀ ਵਧੀਆ ਹੋਊਗਾ ਸਭ।
ਹਾਂਜੀ।
ਸਰ, ਜਿੱਦਾਂ ਆਪਾਂ ਹੁਣੇ ਗੱਲ ਕਰੀ ਮਿਹਨਤ ਦੀ, ਤੁਸੀਂ ਕਹਿ ਰਹੇ ਹੋ ਕਿ ਮਿਹਨਤ ਦਾ ਫੋਕਸ ਹੋਏ ਤਾਂ ਬਹੁਤ ਕੁਝ ਬੰਦਾ ਕਰ ਸਕਦਾ ਹੈ।
ਹਾਂਜੀ,
ਜਦ ਸ਼ੁਰੂਆਤੀ ਦੌਰ ਸੀ ਹੈ ਨਾ, ਉਦੋਂ ਬੜਿਆਂ ਨੇ ਕਿਹਾ ਹੋਊਗਾ ਕਿ ਤੇਥੋਂ ਤਾਂ ਕੁਝ ਹੋਣਾ ਨਹੀਂ, ਤੇ ਮੈਨੂੰ ਲੱਗਦਾ ਕਿ ਬਾਅਦ ਚ ਉਹਨਾਂ ਨੇ ਸੈਲਫੀਆਂ ਵੀ ਲਿੱਤੀਆਂ ਹੋਣੀਆਂ ਵੀ ਅਸੀਂ ਇੱਕ ਫੋਟੋ ਕਰ ਲਈਏ, ਤਾਂ ਉਹ ਉਹ ਲੋਕ ਯਾਦ ਹੈ ਜ਼ਿੰਦਗੀ 'ਚ?
ਉਹ ਜੀ ਹਾਂਜੀ ਹਾਂਜੀ ਉਹ ਲੋਕ ਜ਼ਿਆਦਾ ਯਾਦ ਰਹਿੰਦੇ ਸਗੋਂ। ਪਰ ਇੱਕ ਗੱਲ ਦੱਸਾਂ, ਲਾਈਫ ਦੇ ਵਿੱਚ ਬੇਇੱਜ਼ਤੀ ਹੋਣੀ ਬਹੁਤ ਜ਼ਰੂਰੀ ਆ।
ਐਗਜ਼ੈਕਟਲੀ।
ਹਾਂ, ਜੇ ਤੁਹਾਡੀ ਬੇਇੱਜ਼ਤੀ ਨਹੀਂ ਹੋਈ ਤੁਸੀਂ ਕਰੋਗੇ ਕਿਉਂ ਕੁਛ?
ਉਹ ਤਾਂ
ਇੱਕ ਹੁੰਦੀ ਸਿੰਪਲ ਲਾਈਫ ਆ। ਇਵਨ ਮੈਂ ਸ਼ਾਇਦ ਮੈਂ ਮੈਂ ਕਾਫੀ ਐਜੂਕੇਸ਼ਨ ਕੀਤੀ ਹੋਈ ਤੇ ਮੈਨੂੰ ਮੈਂ ਸ਼ਾਇਦ ਮੈਂ ਇੱਕ ਟਾਈਮ ਤੇ ਆ ਕੇ ਮੈਂ ਗਵਰਨਮੈਂਟ ਜੋਬ ਟੀਚਰ ਦੀ ਹੈ ਨਾ ਹਨਾ ਉਹ ਨਹੀਂ, ਮੈਂ ਮੈਂ ਮੇਰਾ ਮੈਨੂੰ ਸਿਲੈਕਸ਼ਨ ਹੋ ਗਈ ਸੀ, ਮੈਂ ਕਰਨੀ ਨਹੀਂ ਚਾਹੁੰਦਾ।
ਤੁਸੀਂ, ਹਾਂਜੀ, ਜੌਬ 'ਚ ਵੀ ਰਹੇ ਹੋ।
ਮਤਲਬ ਸ਼ਾਇਦ ਇਹ ਅਜੀਬ ਗੱਲ ਵੀ ਹੋਊਗੀ, ਪਰ ਮੈਨੂੰ ਇਹ ਲੱਗਦਾ ਵੀ ਮੈਂ ਨੋਰਮਲ ਹੋ ਜਾਵਾਂਗਾ ਲਾਈਫ ਦੇ ਵਿੱਚ।
ਓਕੇ।
ਮਤਲਬ ਹੁੰਦਾ ਨਾ, ਪਤਾ ਨਹੀਂ ਕਿਉਂ ਮੈਂ ਕਹਿੰਦਾ ਵੀ ਸ਼ਾਇਦ ਇਹ ਇਹ ਬੇਵਕੂਫੀ ਵੀ ਆ ਜਾਂ ਵਾਟਐਵਰ ਜੋ ਵੀ ਆ, ਪਰ ਮੈਂ ਇਸ ਚੀਜ਼ ਨੂੰ ਮੰਨਦਾ ਕਿ ਜੇ ਤੁਸੀਂ ਕ੍ਰੀਏਟਿਵ ਹੋ ਨਾ ਤੇ ਤੁਸੀਂ ਔਕੜਾਂ ਦਾ ਸਾਹਮਣਾ ਕਰਨ ਲਈ ਥੋੜ੍ਹਾ ਜਿਹਾ ਨਾ ਸਤਰਕ ਰਹੋ। ਜਿਹੜਾ ਕ੍ਰੀਏਟਿਵ ਬੰਦਾ ਹੁੰਦਾ ਨਾ, ਬੇਸਿਕਲੀ ਉਹਦੇ 'ਚ ਨਾ ਇੱਕ ਕਹਿ ਲਓ ਵੀ ਪ੍ਰੋਬਲਮ ਹੁੰਦੀ ਆ। ਪ੍ਰੋਬਲਮ ਤਾਂ ਮੈਂ ਆਪਣੇ ਵਾਸਤੇ ਨਹੀਂ ਕਹਿ ਰਿਹਾ, ਬਾਕੀਆਂ ਵਾਸਤੇ ਪ੍ਰੋਬਲਮ ਹੁੰਦੀ ਆ। ਪ੍ਰੋਬਲਮ ਤਾਂ ਹੁੰਦੀ ਉਹਨੂੰ ਕੁਛ ਨਾ ਨਵਾਂ ਗੱਲ ਕਰਨ ਦੀ, ਕੁਛ ਅਲੱਗ ਗੱਲ ਕਰਨ ਦੀ, ਰੋਜ਼ ਕੁਛ ਸਮਥਿੰਗ ਫਰੈਸ਼ ਕਰਨ ਦੀ ਆਦਤ ਪਈ ਹੁੰਦੀ ਹੈ।
ਹਾਂਜੀ
ਉਸ ਚੱਕਰ ਦੇ ਵਿੱਚ ਬੰਦਾ ਨਾ ਉੱਦਾਂ ਹੀ ਸੋਚਦਾ। ਉਸ ਚੱਕਰ 'ਚ ਕਈ ਵਾਰ ਜੋ ਉਹਨੇ ਸੋਚਿਆ ਹੁੰਦਾ ਉੱਦਾਂ ਹੁੰਦਾ ਨਹੀਂ ਆ। ਜਦੋਂ ਉੱਦਾਂ ਹੁੰਦਾ ਨਹੀਂ ਤੇ ਚਾਰ ਬੰਦੇ ਫਿਰ ਗੱਲਾਂ ਕਰਦੇ ਹੀ ਕਰਦੇ ਆ, ਜਾ ਉਹ ਕੀ ਕਰਨ ਡਿਆ ਇਹ। ਉਹ ਬੰਦੇ ਬਹੁਤ ਜ਼ਰੂਰੀ ਨੇ, ਉਹੀ ਬੰਦੇ ਜਿਹੜੇ ਤੁਹਾਨੂੰ ਕਾਮਯਾਬ ਕਰਦੇ ਆ। ਕਿਉਂਕਿ ਬੇਸਿਕਲੀ ਮੈਂ ਇੱਕ ਹਿਸਾਬ ਲਾਇਆ, ਜਿਸ ਦਿਨ ਤੁਹਾਨੂੰ ਇਹ ਲੱਗਦਾ ਨਾ ਕਿ ਯਾਰ ਕੁਛ ਨਹੀਂ ਹੋ ਰਿਹਾ, ਮੈਂ ਜੋ ਸੋਚਿਆ ਸੀ ਉੱਦਾਂ ਹੋਇਆ ਨਹੀਂ ਰਿਹਾ, ਉਸ ਦਿਨ ਦਿਲ ਨਾ ਛੱਡੋ, ਉਸ ਦਿਨ ਫਿਰ ਕੋਸ਼ਿਸ਼ ਕਰ ਲਓ, ਕਿਉਂਕਿ ਉਹੀ ਉਹ ਟਾਈਮ ਹੁੰਦਾ ਬੇਸਿਕਲੀ ਰੱਬ ਨੇ ਤੁਹਾਡੀ ਪ੍ਰੀਖਿਆ ਲੈਣ ਦਾ ਹੁੰਦਾ ਰੱਬ, ਹੈ ਨਾ।
ਹਾਂਜੀ
ਕਿਉਂਕਿ ਹੁੰਦਾ ਨਾ ਜਦੋਂ ਜਦੋਂ ਤੁਸੀਂ ਕੁਛ ਕਰਨਾ ਉਦੋਂ ਉਦੋਂ ਡੈਫੀਨੇਟਲੀ ਰੱਬ ਨਾ ਔਕੜਾਂ ਦੇ ਰੂਪ ਵਿੱਚ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਕ੍ਰੀਏਟ ਕਰਦਾ ਜ਼ਰੂਰ ਆ।
ਜੀ,
ਉਹਨਾਂ ਨੂੰ ਪਾਰ ਪਾਉਣਾ ਬਹੁਤ ਜ਼ਰੂਰੀ। ਜਦੋਂ ਜਦੋਂ ਤੁਸੀਂ ਉਹਨਾਂ ਨੂੰ ਪਾਰ ਪਾ ਕੇ ਲੰਘ ਕੇ ਵਿੱਚੋਂ ਆਓਗੇ, ਫਿਰ ਉਸ ਚੀਜ਼ ਦਾ ਵੱਖਰਾ ਨਜ਼ਾਰਾ ਆਉਂਦਾ ਕਿ ਹਾਂ ਸਹੀ ਕੀਤਾ ਮੈਂ।
ਬਿਲਕੁਲ ਅਲੱਗ ਖੁਸ਼ੀ ਹੁੰਦੀ ਹੁੰਦੀ ਉਸ ਟਾਈਮ ਤੇ। ਸਰ, ਹੁਣ ਤੱਕ ਤੁਸੀਂ ਬੜੇ ਅੱਛੇ ਸ਼ੋਜ਼ ਦੇ ਵਿੱਚ ਪਾਰਟਿਸਿਪੇਟ ਕੀਤਾ, ਵਿਨ ਵੀ ਕਰਿਆ ਔਰ ਮੂਵੀਜ਼ ਵੀ ਤੁਹਾਡੇ ਪ੍ਰੋਜੈਕਟ ਆਏ ਹੈ।
ਹਾਂਜੀ,
ਅਗਰ ਆਪਾਂ ਉਹਨਾਂ ਬਾਰੇ ਗੱਲਬਾਤ ਕਰੀਏ ਕਿ ਉੱਦਾਂ ਉਹ ਵਾਲਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ?
ਬੜਾ ਵਧੀਆ। ਮੈਂ ਪਹਿਲਾਂ ਉਦੋਂ ਤਾਂ ਮੈਂ ਚਲੋ ਪੜ੍ਹਦਾ ਹੁੰਦਾ ਸੀ ਨਾ, ਹੱਸਦੇ ਹਸਾਂਦੇ ਰਹੋ ਕੀਤਾ ਸੀਗਾ ਐਮ ਐਚ ਵਨ ਤੇ।
ਹਾਂਜੀ
ਬੜਾ ਅੱਜ ਤੱਕ ਤਾਂ ਮੈਨੂੰ ਲੱਗਦਾ ਪੰਜਾਬੀ ਦਾ ਸਭ ਤੋਂ ਬੈਸਟ ਸ਼ੋਅ ਕਾਮੇਡੀ ਸ਼ੋਅ ਆਇਆ ਵਾ, ਕੰਪੀਟੀਟਿਵ ਸ਼ੋਅ।
ਜੀ ਜੀ
ਉਹਦੇ 'ਚ ਬਹੁਤ ਸਾਰੇ ਕਿੰਨੇ ਜਣੇ ਕਾਮੇਡੀਅਨ ਦੇਖੋ ਨਿਕਲੇ, ਕਪਿਲ ਸ਼ਰਮਾ ਜੀ, ਜਸਵੰਤ ਰਾਠੌਰ, ਚੰਦਨ ਠਾਕੁਰ, ਰਾਜੀਵ ਠਾਕੁਰ, ਭਾਰਤੀ, ਉਹ ਸਾਰੇ ਉੱਥੋਂ ਨਿਕਲੇ ਹੋਏ ਆ, ਬਲਰਾਜ ਸਿਆਲ, ਸੰਜੀਵ ਅਤਰੀ।
ਜੀ ਜੀ ਬਿਲਕੁਲ। ਹਾਂਜੀ, ਉੱਥੋਂ ਨਿਕਲੇ ਹੋਏ ਹੈ ਜੀ।
ਉਹ ਉਹ ਬੜਾ ਅੱਛਾ ਸ਼ੋਅ ਸੀਗਾ ਮਿੰਟੋ, ਹਾਂ।
ਮਿੰਟੋ,
ਤੇ ਉਸ ਤੋਂ ਬਾਅਦ ਫਿਰ the great laughter comedy show, ਉਸ ਤੋਂ ਬਾਅਦ ਫਿਰ ਮੈਂ ਜੀ ਪੰਜਾਬੀ ਤੇ ਉਹਦੇ ਕਾਫੀ ਸ਼ੋਅ ਕੀਤੇ ਸੀਗੇ, ਲਾਫਟਰ ਐਕਸਪ੍ਰੈਸ, ਲਾਫਟਰ ਕਲੱਬ। ਉਸ ਤੋਂ ਬਾਅਦ ਫਿਰ ਜੀ ਆਪਣਾ ਪੀਟੀਸੀ ਪੰਜਾਬੀ ਤੇ ਆਇਆ ਸੀ ਲਾਫਟਰ ਦਾ ਮਾਸਟਰ, ਉਹ ਮੈਂ ਵਿਨ ਕੀਤਾ ਸੀਗਾ ਸ਼ੋਅ।
ਲਾਫਟਰ ਦਾ ਮਾਸਟਰ।
ਉਸ ਤੋਂ ਬਾਅਦ ਫਿਰ ਉਦੋਂ ਦੇ ਏ ਜੀ ਓ ਜੀ ਪੀ ਜੀ ਸਿਟਕੋਮ ਸੀ, ਉਹ ਕੀਤਾ।
ਹਾਂਜੀ
ਟੀਟੂ ਦਾ ਢਾਬਾ ਐਮ ਐਚ ਵਨ ਤੇ ਮੇਰਾ ਨਿਸ਼ਾ ਬਾਨੋ ਜੀ ਦਾ ਸ਼ੋਅ ਸੀਗਾ। ਉਸ ਤੋਂ ਬਾਅਦ ਫਿਰ ਕ੍ਰੇਜ਼ੀ ਟੱਬਰ ਕੀਤਾ ਸੀ ਉਹਨੇ ਪੀਟੀਸੀ ਪੰਜਾਬੀ ਤੇ।
ਜੀ, ਤੁਹਾਡੀਆਂ ਬਹੁਤ,
ਇਸ ਤੋਂ ਇਲਾਵਾ ਕਾਮੇਡੀ ਸੁਪਰਸਟਾਰ ਸਬ ਟੀਵੀ ਤੇ, ਐਨ ਟੀਵੀ ਤੇ ਮੇਰਾ ਸ਼ੋਅ ਸੀ ਲਾਈਫ ਕਰੀ ਚਾਰਜ, ਮਿੰਟੋ ਤੇ ਵਿਕਲਪ ਮਹਿਤਾ ਸੀ ਉਹ 'ਚ। ਤੇ ਹੋਰ ਕਾਫੀ ਸਾਰੇ ਸ਼ੋਜ਼ ਆ, ਮਤਲਬ ਇਹਦਾ ਡੀਡੀ ਪੰਜਾਬੀ ਤੇ ਵੀ ਕੀਤਾ ਸੀ, ਤੇਰੀ ਮੇਰੀ ਤੂੰ ਤੂੰ ਮੈਂ ਮੈਂ, ਤੇ ਪਿਟਾਰਾ ਤੇ ਬਾਕੀ ਸੀਰੀਜ਼ ਕੀਤੀਆਂ ਸੀ, ਕੈਨੇਡਾ ਜਾਣਾ ਹੀ ਜਾਣਾ, ਦਿਸ਼ਾ ਦੀ ਵੈਡਿੰਗ। ਔਰ ਮੈਂ ਕਿਉਂਕਿ ਆਪਣੇ ਕਾਫੀ ਚੀਜ਼ਾਂ ਕ੍ਰੀਏਟਿਵ ਰਾਈਟਿੰਗ ਵੀ ਕੀਤੀ ਹੋਈ ਨਾਲ ਚੀਜ਼ਾਂ ਦੀ, ਹਨਾ, ਤੇ ਮੂਵੀਜ਼ ਵੀ ਕਾਫੀ ਕੀਤੀਆਂ।
ਹਾਂਜੀ, ਤੁਸੀਂ ਕ੍ਰੀਏਟਿਵ ਰਾਈਟਿੰਗ ਕਰਦੇ ਹੋ।
ਮੂਵੀਜ਼ ਮੈਂ ਪਹਿਲੀ ਮੂਵੀ ਕੀਤੀ ਸੀਗੀ ਰਾਜ ਬਰਾੜ ਜੀ ਦੇ ਨਾਲ, ਜਵਾਨੀ ਜਿੰਦਾਬਾਦ, ਟੂ ਕੇ ਟੈਨ ਚ ਆਈ ਸੀ।
ਓਕੇ,
ਯੈਸ, ਬਹੁਤ ਅੱਛੀ ਮੂਵੀ ਸੀ, ਬੜਾ ਅੱਛਾ ਕਰੈਕਟਰ ਸੀ ਮੇਰਾ ਵਿੱਚ। ਤੇ ਹਾਂ, ਟੇਸ਼ਨ ਮੂਵੀ ਔਰ ਮੁੰਡਿਆਂ ਤੋਂ ਬਚ ਕੇ ਰਹੀਂ, ਰੋਸ਼ਨ ਪ੍ਰਿੰਸ ਜੱਸੀ ਗਿੱਲ ਨਾਲ।
ਸਟੇਸ਼ਨ ਮੂਵੀ 'ਚ ਤੁਹਾਡਾ ਬਹੁਤ ਅੱਛਾ ਕਰੈਕਟਰ ਸੀਗਾ।
ਉਸ ਤੋਂ ਬਾਅਦ ਫਿਰ ਹੋਰ ਕੀਤੀ ਸੀ ਕੈਨੇਡਾ ਦੀ ਫਲਾਈਟ, ਯੁਵਰਾਜ ਹੰਸ ਨਵਰਾਜ ਹੰਸ ਨਾਲ। ਇੱਕ ਅਸੀਂ ਆਪਣੀ ਮੂਵੀ ਕੀਤੀ ਸੀ ਬੜੀ ਵਧੀਆ ਪੀਟੀਸੀ ਲਈ, ਕੈਰੀ ਔਨ ਕੱਟਾ, ਉਹ ਲਾਈ ਹੁੰਦੀ ਉਹਨਾਂ ਨੇ ਹਰ ਹਫ਼ਤੇ, ਉਹ ਵੀ ਬੜੀ ਵਧੀਆ ਸੀਗੀ। ਤੇ ਡੰਗਲ ਡਾਕਟਰ ਜੈਲੀ ਰਵਿੰਦਰ ਗਰੇਵਾਲ ਜੀ ਦੇ ਨਾਲ, ਪੰਦਰਾਂ ਲੱਖ ਕਦੋਂ ਆਊਗਾ, ਉਹ ਵੀ ਕੀਤੀ ਸੀ।
ਜੀ ਹਾਂਜੀ,
ਹੁਣ ਜਸਰਾਜ ਭੱਟੀ ਜੀ ਨਾਲ ਕੀਤੀ ਸੀ ਕੁਆਰੰਟੀਨ ਦਾ ਸ਼ੌਕੀਨ। ਤੇ ਹੁਣ ਜਿਹੜੀਆਂ ਮੂਵੀ ਦੇ ਲਾਈਨ ਅਪ ਹੋਈਆਂ ਉਹ ਆ ਰਹੀਆਂ ਵਾ, ਬਾਪੂ ਚੜ੍ਹ ਗਿਆ ਘੋੜੀ ਆ ਰਹੀ ਹੈ, Sanam Bajaj ਜੀ ਡਾਇਰੈਕਟਰ ਨੇ ਆਪਣੇ, ਬਹੁਤ ਸੋਹਣਾ ਕੰਟੈਂਟ ਆ, ਬਹੁਤ ਵਧੀਆ ਮੂਵੀ ਆ।
ਬਾਪੂ ਚੜ੍ਹ ਗਿਆ ਘੋੜੀ, ਹਾਂਜੀ ਜੀ।
ਤੇ ਇਸ ਤੋਂ ਇਲਾਵਾ ਜਵਾਈ ਭਾਈ ਕੀਤੀ ਹੈ, ਨਿਸ਼ਾ ਬਾਨੋ ਜੀ ਨਾਲ ਆ ਰਹੀ ਹੈ। ਬਾਕੀ ਸ਼ੋਜ਼ ਆ ਰਹੇ ਆ, ਐਮ ਐਚ ਵਨ ਤੇ ਘਰ ਹੈ ਭਾਬੀ ਜੀ ਕੀ ਹਾਲ ਚਾਲ, ਤੇ ਬਾਕੀ ਹੋਰ ਵੀ ਇੱਕ ਦੋ ਸੀਰੀਜ਼ ਨਾਲ ਕਰ ਰਹੇ ਹਾਂ, ਮਤਲਬ ਚੱਲ ਰਹੀਆਂ ਚੀਜ਼ਾਂ।
ਤੁਹਾਡੇ ਕੰਟੈਂਟ ਬਹੁਤ ਐਕਟਿਵ ਨੇ ਅੱਜ ਕੱਲ, ਮਤਲਬ ਬਹੁਤ ਜ਼ਿਆਦਾ ਸੀਰੀਜ਼ ਬਣੀਆਂ ਹੈ ਨਾ, ਹੈ ਨਾ?
<laughs> ਹੁਣ ਮੈਂ ਸੋਸ਼ਲ ਮੀਡੀਆ ਨੂੰ ਇੰਸਟਾਗ੍ਰਾਮ ਰੀਲ ਚੀਜ਼ਾਂ ਉਹਨਾਂ ਦੇ ਮੈਨੂੰ ਲੱਗਦਾ ਵੀ ਛੋਟੀ ਛੋਟੀ ਚੀਜ਼ਾਂ ਆਪਣੇ ਕੋਲ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ।
ਤੁਸੀਂ ਹਾਂ ਤੁਸੀਂ ਜੋ
ਮੈਂ ਤੁਹਾਨੂੰ ਪਹਿਲਾਂ ਦੱਸਿਆ ਲੇਟੈਸਟ ਕੰਟੈਂਟ ਬਹੁਤ ਜ਼ਰੂਰੀ ਹੈ, ਆਪਣੇ ਆਪ ਨੂੰ ਫਰੈਸ਼ ਰੱਖਣਾ ਬਹੁਤ ਜ਼ਰੂਰੀ ਹੈ।
ਵਿਕਣ ਲਈ ਦਿਖਣਾ ਜ਼ਰੂਰੀ ਹੈ।
ਹਾਂ, ਡੈਫੀਨਿਟਲੀ
ਤਾਂ ਸਰ ਹਮੇਸ਼ਾ ਹੀ ਤੁਹਾਡੇ ਲਈ ਦੁਆਵਾਂ ਨੇ, ਤੁਸੀਂ ਬਹੁਤ ਅੱਛਾ ਕੰਟੈਂਟ ਰਾਈਟ ਕਰਦੇ ਹੋ। ਸਰ, ਇੱਕ ਚੀਜ਼ ਆਪਾਂ ਹੁਣ ਆਉਂਦੇ ਹਾਂ ਇੰਡਸਟਰੀ ਤੇ।
ਜੀ।
ਇੰਡਸਟਰੀ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਮਤਲਬ ਆਪ ਆਪ ਪਹਿਲੇ ਵੀ ਗੱਲ ਕਰੀ ਕਿ ਕਈ ਵਾਰੀ ਲੱਕ ਨਹੀਂ ਹੁੰਦਾ, ਲੱਕ ਬੰਦੇ ਦਾ ਕੰਮ ਕਰ ਜਾਂਦਾ, ਕਈ ਵਾਰੀ ਤੁਹਾਡੀ ਮਿਹਨਤ ਕੰਮ ਨਹੀਂ ਕਰਦੀ।
ਹਾਂ, ਹੂੰ
ਤਾਂ ਬੜੇ ਤੁਹਾਡੇ ਨਾਲ ਜਿਹੜੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਅੱਜ ਬਹੁਤ ਅੱਛੇ ਇੱਕ ਲੈਵਲ ਤੇ ਨੇ, ਜਾਂ ਉਹਨਾਂ ਨਾਲ ਕਈ ਸ਼ਾਇਦ ਉਹਨਾਂ ਨੂੰ ਲੈ ਕੇ ਜਾਣ ਵਾਲੇ ਹੋਣਗੇ।
ਹੂੰ
ਤਾਂ ਕਦੀ ਇਹ ਹੁੰਦਾ ਕਿ ਪਾਰਸ਼ੈਲਿਟੀ ਇੰਡਸਟਰੀ ਦੇ ਵਿੱਚ ਫੀਲ ਕੀਤੀ ਹੋਏ ਔਰ ਲੱਗਿਆ ਹੋਏ ਕਿ ਨਹੀਂ, ਮੇਰੀ ਜਗ੍ਹਾ ਕਿਤੇ ਹੋਰ ਹੈਗੀ ਹੈ?
ਦੇਖੋ, ਜਿਵੇਂ ਆ ਜਿੱਦਾਂ ਦੀ ਆਪਾਂ ਗੱਲ ਕਰਦੇ ਹਾਂ ਪਾਰਸ਼ੈਲਿਟੀ ਜਾਂ ਦੇਖੋ ਲੱਕ ਜਿਹੜਾ ਲੱਕ ਕੰਮ ਕਰਦਾ ਜਾਂ ਨਹੀਂ ਕਰਦਾ, ਪਰ ਮਿਹਨਤ ਹਮੇਸ਼ਾ ਕੰਮ ਕਰਦੀ ਹੈ, ਹੈਨਾ। ਪਰ ਉਹ ਡਿਪੈਂਡ ਕਰਦਾ ਕਿ ਕਿਸ ਪੁਆਇੰਟ ਤੇ ਜਾ ਕੇ ਕੰਮ ਕਰ ਰਹੀ ਹੈ। ਹੋ ਸਕਦਾ ਪਹਿਲੇ ਪੁਆਇੰਟ ਤੇ ਨਾ ਕਰੇ, ਦੂਜੇ ਤੇ ਨਾ ਕਰੇ, ਤੀਜੇ ਤੇ ਨਾ ਕਰੇ, ਚੌਥੇ ਤੇ ਕਰੂਗੀ ਕਰੂਗੀ ਜਾ ਕੇ, ਚੌਥੇ ਤੇ ਨਹੀਂ ਕੀਤਾ ਪੰਜਵੇਂ ਤੇ ਕਰੂਗੀ ਕਰੂਗੀ ਜਾ ਕੇ। ਲੱਕ ਪਹਿਲੇ ਪੁਆਇੰਟ ਤੇ ਕੰਮ ਕੀਤਾ, ਦੂਜੇ ਤੇ ਨਹੀਂ ਕੀਤਾ, ਤੀਜੇ ਤੇ ਕੀਤਾ, ਚੌਥੇ ਤੇ ਨਹੀਂ ਕੀਤਾ, ਉਹਦਾ ਇਹ ਲੱਕ ਤੇ ਡਿਪੈਂਡੈਂਟ ਨਹੀਂ ਰਹਿਣਾ, ਮਿਹਨਤ ਤੇ ਡਿਪੈਂਡੈਂਟ ਰਹਿਣਾ, ਹੈਨਾ। ਪਰ ਥੋੜੇ ਜਿਹੇ ਅਲਰਟ ਵੀ ਰਹਿਣਾ ਅੱਜ ਕੱਲ੍ਹ ਬਹੁਤੇ ਵੀ, ਹੈਨਾ।
ਜੀ ਹਾਂਜੀ
ਉਹ ਆਪਾਂ ਅਲਰਟਨੈਸ ਦਾ ਮਤਲਬ ਇਹ ਆ ਵੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹਰ ਚੀਜ਼ ਦੀ, ਤੇ ਉਹ ਵੀ ਚੀਜ਼ ਜ਼ਰੂਰੀ ਹੈ।
ਜੀ ਬਿਲਕੁਲ।
ਬਾਕੀ ਪਾਰਸ਼ੀਅਲਟੀ ਜਾਂ ਵਾਟਐਵਰ ਜੋ ਵੀ ਅਸੀਂ ਚੀਜ਼ਾਂ ਕਹਿ ਦਿੰਦੇ ਆ, ਇਹ ਕਹਿ ਲਓ ਵੀ ਪਾਣੀ ਦੇ ਬੁਲਬੁਲੇ ਹੁੰਦੇ ਆ, ਇੱਕ ਟਾਈਮ ਤੇ ਆ ਕੇ ਇਸ ਚੀਜ਼ ਨਾਲ ਕੋਈ ਫੁੱਲ ਤਾਂ ਸਕਦਾ, ਪਰ ਉਹ ਦੁਬਾਰਾ ਫੇਰ ਉਹ ਖਤਮ ਹੋ ਜਾਊਗਾ। ਆਪਾਂ ਬੁਲਬੁਲੇ ਨਹੀਂ ਬਣਨਾ, ਆਪਾਂ ਪਾਣੀ ਬਣਨਾ।
ਜੇ ਜੇ ਤੁਹਾਡੇ ਕੋਲ ਕੁਝ ਆਪਣਾ ਅੱਛਾ ਨਹੀਂ ਹੈ ਤਾਂ ਤੁਸੀਂ ਅੱਗੇ ਨਹੀਂ ਇੰਨਾ ਜ਼ਿਆਦਾ ਵੱਧ ਸਕਦੇ, ਇੱਕ ਟਾਈਮਲੀ ਵਧੋਗੇ ਤਾਂ ਸ਼ਾਇਦ।
ਡੈਫੀਨੇਟਲੀ, ਬਿਲਕੁਲ, ਹਾਂ
ਤੁਹਾਡੀ ਜਿਹੜੀ ਇਹ ਪੋਜ਼ਿਟਿਵਿਟੀ ਨਾ, ਸੀਰੀਅਸਲੀ ਇਹ ਬਹੁਤ ਐਨਰਜੈਟਿਕ ਹੈ, ਮਤਲਬ ਸਾਹਮਣੇ ਵਾਲੇ ਨੂੰ ਬਹੁਤ ਐਨਰਜੈਟਿਕ ਕਰ ਰਹੀ ਹੈ, ਮੈਨੂੰ ਤਾਂ ਬਹੁਤ ਕਰ ਰਹੀ ਹੈ, ਔਰ ਸਾਡੀ ਆਡੀਅੰਸ ਨੂੰ ਵੀ ਮੈਨੂੰ ਪਤਾ ਹੈ ਕਿ ਬਹੁਤ ਕਰੂਗੀ।
ਬਿਲਕੁਲ, ਹਾਂਜੀ ਹਾਂਜੀ। ਨਹੀਂ, ਕਿਉਂਕਿ ਬੜੇ ਜਣੇ ਹੋਣਗੇ ਨਾ ਜਿਹੜੇ ਲੱਗੇ ਹੋਏ ਆ ਆਪਣੇ ਆਪ 'ਚ, ਇਹ ਚੀਜ਼ਾਂ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਆ ਕਿ ਲੱਗੇ ਰਹੋ ਯਾਰ, ਢੀਠ ਬਣੋ।
ਜੀ
ਮੈਂ ਫੇਰ ਇੱਕੋ ਗੱਲ ਕਰਨਾ, ਢੀਠ ਬਣੋ, ਢੀਠ ਬਣਨਾ ਬਹੁਤ ਜ਼ਰੂਰੀ ਆ। ਢੀਠ ਬਣੋ, ਲੋਕੀ ਤੁਹਾਨੂੰ ਗੱਲਾਂ ਕਰਦੇ ਆ, ਸੁਣੋ, ਬੇਇੱਜ਼ਤੀ ਮਹਿਸੂਸ ਵੀ ਕਰੋ। ਐ ਨਹੀਂ ਕਿ ਬੇਇੱਜ਼ਤੀ ਮਹਿਸੂਸ ਨਹੀਂ ਕਰਨੀ, ਢੀਠ ਉਸ ਚੀਜ਼ 'ਚ ਨਹੀਂ ਬਣਨਾ, ਬੇਇੱਜ਼ਤੀ ਜ਼ਰੂਰ ਮਹਿਸੂਸ ਕਰੋ ਵੀ ਯਾਰ ਇਹਨਾਂ ਮੈਨੂੰ ਗੱਲ ਕੀਤੀ ਕੀਤੀ ਕਿੱਦਾਂ, ਪਰ ਉਹ ਜਵਾਬ ਜਿਹੜਾ ਕੰਮ ਨਾ ਦੇਵੋ, ਆਪਣੇ ਚੀਜ਼ਾਂ ਕੁਛ ਕ੍ਰੀਏਟ ਕਰੋ ਵੀ ਕੋਈ ਗੱਲ ਨਹੀਂ, ਟਾਈਮ ਲੱਗ ਜੂ, ਕੋਈ ਨਹੀਂ ਵੀਰੇ, ਆ ਦੇਖ।
ਜੀ ਹਾਂਜੀ, ਤਾਂ ਮੈਂ ਜਵਾਬ ਆਪਣੇ ਕੰਮ ਨਾਲ ਦੇਣਾ ਆ। ਐਕਚੁਅਲ ਲਾਈਫ 'ਚ ਅਗਰ ਆਪਾਂ ਜਿੰਨਾ ਕੁ ਤੁਹਾਡੇ ਬਾਰੇ ਸੁਣਿਆ ਹੈ, ਤੁਸੀਂ ਬੜੇ ਇੱਕ ਸੰਜੀਦਾ ਇਨਸਾਨ ਹੋ, ਮਤਲਬ ਸੀਰੀਅਸਲੀ ਮੈਂ ਕਹੂੰਗੀ, ਤਾਂ ਉਹ ਉਹ ਫਿਰ ਉਹ ਜਦੋਂ ਆਪਾਂ ਪਰਫਾਰਮੈਂਸ ਤੇ ਆਏ ਨਾ, ਉਹ ਕਿਹੜਾ ਬਟਨ ਜਿਹੜਾ ਇੱਕਦਮ ਔਨ ਹੋ ਜਾਂਦਾ ਇੱਕ ਸੀਰੀਅਸ ਪਰਸਨ ਤੋਂ?
ਮੈਂ ਦੱਸਿਆ ਨਾ, ਮੈਂ ਐਕਚੁਅਲੀ ਕਿਉਂਕਿ ਮੇਰੀ ਮੈਂ ਸਟੱਡੀ ਕਰਦਾ ਰਿਹਾ ਅੱਧੀ ਜ਼ਿੰਦਗੀ ਦਾ, ਤੇ ਉਹ ਜਿਹੜੇ ਨਾਲ ਦੇ ਸਟੂਡੈਂਟ ਜਾਂ ਜਿੰਨੇ ਵੀ ਯਾਰ ਦੋਸਤ ਨੇ ਮੇਰੇ, ਜਿੰਨੇ ਮੇਰੇ ਮੇਰੀ ਕਰੀਬ, ਮੇਰਾ ਫਰੈਂਡ ਸਰਕਲ ਬਹੁਤ ਥੋੜਾ ਛੋਟਾ, ਬਟ ਜਿੰਨੇ ਉਹ ਬਹੁਤ ਹਾਈਲੀ ਐਜੂਕੇਟਡ ਨੇ, ਉਹ ਪ੍ਰੋਫੈਸਰਸ ਨੇ, ਹਨਾ।
ਹਾਂਜੀ,
ਮੈਂ ਤਿੰਨ ਚਾਰਾਂ ਦੇ ਨਾਂ ਦਾ, ਪ੍ਰੋਫੈਸਰ ਰਣਧੀਰ ਸਿੰਘ ਆ, ਦੋ ਚਾਰ ਹੋਰ ਮੇਰੇ ਦੋਸਤ ਮਿੱਤਰ ਨੇ, ਮਨੋਜ Sabharwal, ਇਹ ਸਾਰੇ ਬੜੇ Educated ਨੇ।
ਤੁਸੀਂ ਵੀ I think assist.
ਤੇ ਉਹ ਸਾਰਿਆਂ ਦੇ ਮੈਂ ਵਿੱਚ ਵੀ ਬਹਿੰਦਾ ਵੀ, ਤੇ ਉਹ ਕੋਈ ਇੱਦਾਂ ਦੀ ਗੱਲ ਨਹੀਂ ਕਰਦੇ। ਮੈਂ ਵੀ ਉਹਨਾਂ ਨਾਲ ਜ਼ਿਆਦਾ, ਉਹ ਕਹਿੰਦੇ ਰੰਗ ਸੰਗਤ ਦੀ ਰੰਗਤ ਹੋ ਜਾਂਦੀ ਹੈ, ਆਟੋਮੈਟਿਕਲੀ ਮੈਂ ਥੋੜਾ ਜਿਹਾ ਉਸ ਤਰ੍ਹਾਂ ਦਾ ਹੋ ਗਿਆ ਵਾਂ।
ਹਾਂਜੀ
ਬਟ ਇਹ ਮੇਰਾ ਕੰਮ ਇਦਾਂ ਦਾ, ਮੇਰਾ ਪ੍ਰੋਫੈਸ਼ਨ ਆ, ਜਦੋਂ ਮੈਂ ਪ੍ਰੋਫੈਸ਼ਨ 'ਚ ਹੋਵਾਂ ਫਿਰ ਮੈਂ ਪੂਰਾ ਤਮਾਸ਼ਬੀਨ ਆ, ਫਿਰ ਉੱਥੇ ਪੂਰੇ ਬਣ ਜੀਦਾ।
ਸਰ, ਤੁਹਾਡੇ ਬਹੁਤ ਅੱਛੇ ਅੱਛੇ ਕੰਟੈਂਟ ਆਪਾਂ ਸੁਣਦੇ ਹਾਂ, ਦੇਖਦੇ ਹਾਂ, ਹਨਾ? ਤੁਹਾਡਾ ਕੋਈ ਮੋਸਟ ਫੇਵਰੇਟ ਜਾਂ ਮਤਲਬ ਇਹ ਹੁੰਦਾ ਨਾ ਕਿ ਵਾਇਰਲ ਹੋਇਆ ਹੋਇਆ, ਜਿਹੜਾ ਲੋਕਾਂ ਨੇ ਬਹੁਤ ਪਸੰਦ ਕੀਤਾ ਹੋਏ?
ਹਾਂ, ਜਦੋਂ ਆਪਣਾ ਲਾਫਟਰ ਦਾ ਮਾਸਟਰ ਦਾ ਗ੍ਰੈਂਡ ਫਾਈਨਲ ਸੀ ਨਾ, ਪੀਟੀਸੀ ਪੰਜਾਬੀ ਵਾਲਾ, ਤੇ ਉਹ ਅੰਮ੍ਰਿਤਸਰ ਖਾਲਸਾ ਕਾਲਜ ਹੋ ਰਿਹਾ ਸੀਗਾ, ਤੇ ਮੈਂ ਉੱਥੇ ਬੜਾ ਰਿਹਾ ਹੋਇਆ ਸ਼ਹਿਰ ਦੇ ਵਿੱਚ, ਹਨਾ।
ਜੀ।
ਮੈਨੂੰ ਬਹੁਤ ਪਿਆਰ ਆ ਅੰਮ੍ਰਿਤਸਰ ਸ਼ਹਿਰ ਨਾਲ, ਮੇਰੇ ਉੱਥੇ ਬਹੁਤ ਲੱਕੀ ਵੀ ਹੈਗੀ ਉਹ ਜਗ੍ਹਾ। ਤੇ ਉਹ ਉਦੋਂ ਨਾ ਇੱਕ ਮਤਲਬ ਗੱਲ ਕੋਈ ਕਰਨੀ ਸੀ, ਤੇ ਉਹ ਚੈਨਲ ਵਾਲੇ ਕਹਿੰਦੇ ਇਹ ਹਾਸਾ ਹੁਸਾ ਤੇ ਹੈ ਨਹੀਂ, ਪਰ ਮੈਂ ਉਹਨਾਂ ਨੇ ਕਿਹਾ ਮੈਨੂੰ ਕਰਨ ਦਿਓ, ਕਿਉਂਕਿ ਮੈਂ ਇੱਥੇ ਰਹਿੰਦਾ, ਮੈਨੂੰ ਐਂ ਲੱਗਦਾ ਲੋਕੀ ਇੰਜੋਏ ਕਰਨਗੇ, ਕਿਉਂਕਿ ਮੈਂ ਉੱਥੇ ਰਿਹਾ, ਮੈਨੂੰ ਪਤਾ ਲੋਕਾਂ ਦੇ ਦਿਮਾਗ 'ਚ ਕੀ ਚੱਲਦਾ।
ਹਾਂਜੀ,
ਤੇ ਉਹ ਮੈਂ ਕੀਤੀ ਸੀ, ਉਹ ਬੜਾ ਉਹ ਉਹ ਨੋਰਮਲ ਜਿਹੀ ਗੱਲ ਆ, ਪਰ ਉਹ ਬੜੀ ਵਾਇਰਲ ਹੋਈ, ਹਨਾ, ਉਹ ਬੜੀ ਪਸੰਦ ਕੀਤੀ ਲੋਕਾਂ ਨੇ। ਮੈਂ ਤੁਹਾਨੂੰ ਦੱਸਦਾ, ਬੇਸਿਕਲੀ ਕਹਿੰਦਾ ਵੀ, ਕਹਿੰਦਾ ਲੋ ਜੀ ਅੰਮ੍ਰਿਤਸਰ ਸ਼ਹਿਰ ਆ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੰਦੇ ਘੱਟ ਆਟੋ ਜ਼ਿਆਦਾ ਨੇ।
ਬਿਲਕੁਲ ਸਰ, ਅਸੀਂ ਸ਼ੇਅਰ ਕਰਦੇ ਹਾਂ
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਪਾਸੇ ਖਲੋ ਜਾਓ, ਹਰ ਪਾਸੇ ਇੱਕੋ ਹੀ ਆਵਾਜ਼ ਆਉਂਦੀ ਹੈ, ਛਾਟਾ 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 ਛਾਟਾ। ਹੁਣ ਕਹਿੰਦਾ ਜਿਹੜੇ ਆਟੋ ਵਾਲੇ ਹੁੰਦੇ ਅੰਮ੍ਰਿਤਸਰ ਦੇ, ਉਹ ਬੜੇ ਚਲਾਕ ਹੁੰਦੇ ਆ, ਹਨਾ।
ਜੀ।
ਉਹ ਵੇਖ ਕੇ ਕਿੱਦਾਂ ਰੂਪ ਰੰਗ ਜਾਂ ਆਵਾਜ਼ ਬਦਲ ਲੈਂਦੇ ਆ। ਪਹਿਲਾਂ ਖੜੇ ਆ ਸਟੇਸ਼ਨ ਦੇ ਲਾਗੇ ਖੜੇ ਹੋਣਗੇ, ਛਾਟਾ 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 ਛਾਟਾ। ਉਹ ਸਵਾਰੀਆਂ ਖੜੀਆਂ ਪੰਜ ਛੇ, ਉਹ ਕਹਿੰਦੇ ਨਹੀਂ ਨਹੀਂ ਕਚਹਿਰੀ ਜਾਣਾ। ਨਾਲੇ ਆਟੋ ਦਾ ਮੋੜ ਕੱਢ ਕੇ ਕਹਿ ਦੇਣਗੇ ਆਜੋ ਕਚਹਿਰੀ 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 ਕਚਹਿਰੀ।
ਉਹ ਜਿੱਧਰ ਦੀ ਸਵਾਰੀ ਉੱਧਰ ਦੇ ਹੋ ਗਏ। ਉਹ ਗੱਲ ਬੜੀ ਸੋਹਣੀ ਲਾਈਕ ਕੀਤੀ, ਕਿਉਂਕਿ ਜਿਹੜਾ ਵੀ ਬੰਦਾ ਅੰਮ੍ਰਿਤਸਰ ਰਹਿੰਦਾ ਜਾਂ ਅੰਮ੍ਰਿਤਸਰ ਗਿਆ ਨਾ, ਆਟੋ ਜ਼ਰੂਰ ਸਫ਼ਰ ਕੀਤਾ, ਤੇ ਉਹ ਜਿਹੜਾ ਛੇਹਰਟੇ ਵਾਲਾ ਮੋੜ ਆ ਨਾ, ਉਹ ਛੇਹਰਟੇ ਤੇ ਬਹੁਤ ਆਟੋ ਲੱਗਾ ਹੁੰਦਾ, ਕਿਉਂਕਿ ਉੱਥੋਂ ਹੀ ਉੱਧਰ ਹੀ ਸਟੇਸ਼ਨ ਆ, ਉੱਧਰ ਹੀ ਖਾਲਸਾ ਕਾਲਜ ਆ, ਉੱਧਰ ਹੀ ਖਾਲਸਾ ਕਾਲਜ ਫਾਰ ਵੂਮਨ ਆ, ਉੱਧਰ ਹੀ ਜੀ ਐਨ ਡੀ ਯੂਨੀਵਰਸਿਟੀ ਆ, ਉਹ ਸਾਰੀਆਂ ਉੱਧਰ ਹੀ ਉਹ ਅਟਾਰੀ ਬਾਰਡਰ ਆ, ਉਹ ਸਾਰਾ ਰੋਡ ਜਿਹੜਾ ਬਹੁਤ ਜ਼ਿਆਦਾ ਚੱਲਦਾ।
ਓਕੇ ਜੀ। ਸਰ, ਜਿਹੜਾ ਤੁਹਾਡਾ ਕਾਮਿਕ ਟਾਈਮ ਹੈ ਜਾਂ ਤੁਹਾਡੀ ਕਾਮੇਡੀ ਹੈ ਨਾ, ਅੱਜ ਬੜਿਆਂ ਨੂੰ ਇਨਸਪਾਇਰ ਕਰ ਰਹੀ ਹੋਏਗੀ, ਤੁਹਾਨੂੰ ਲੋਕ ਬਹੁਤ ਪਸੰਦ ਕਰਦੇ ਆ। ਤੁਸੀਂ ਖੁਦ ਕਿੰਨਾ ਦੇ ਕਾਮਿਕ ਟਾਈਮ ਦੇ ਜਿਹੜੇ ਮਤਲਬ ਫੈਨ ਹੋ, ਮੈਂ ਕਹੂੰਗੀ ਕਿ ਤੁਹਾਨੂੰ ਕਿੰਨਾ ਦਾ ਪਸੰਦ ਹੁੰਦਾ?
ਮੈਂ ਮੈਂ ਜਿਮ ਕੈਰੀ ਬਹੁਤ ਦੇਖਦਾ ਰਿਹਾ, ਜਿਮ ਕੈਰੀ ਦੀਆਂ ਫਿਲਮਾਂ ਬਹੁਤ ਵੇਖੀਆਂ, ਮੈਨੂੰ ਬੜਾ ਵਧੀਆ ਲੱਗਦਾ ਸੀ। ਉਹ ਮੂੰਹ ਮਾਂ ਬੜੇ ਬਣਾਉਂਦਾ ਸੀ, ਉਦੋਂ ਨਿੱਕੇ ਜਿਹਾ ਹਾਸਾ ਬੜਾ ਆਉਂਦਾ ਉਹਦੇ ਦੇਖ ਕੇ।
ਓਕੇ,
ਮੇਰਾ ਉਹ ਫੇਵਰੇਟ ਹੈਗਾ ਜਿਮ ਕੈਰੀ।
ਤਾਂ ਤੁਸੀਂ ਉਹਨਾਂ ਨੂੰ ਦੇਖ ਦੇਖ ਕੇ ਆਪਣੇ ਆਪ ਨੂੰ ਢਾਲਿਆ, ਢਾਲਣਾ ਸ਼ੁਰੂ ਕੀਤਾ ਕਹਿ ਸਕਦੇ ਹਾਂ।
ਆਹੋ, ਉਹਦੇ ਮੈਂ ਬੜੇ ਮੂੰਹ ਮਾਂ ਬਣਾਉਣ ਲੱਗ ਪਏ। ਫਿਰ ਮੈਂ ਲੱਗਾ ਨਹੀਂ ਨਹੀਂ, ਗੱਲਾਂ ਵੀ ਅੱਛੀਆਂ ਕਰਨੀਆਂ ਚਾਹੀਦੀਆਂ ਉਹਨਾਂ। ਉਹ he is ਪਰ he is a great star, ਹੈ ਨਾ, ਉਹ ਮੈਨੂੰ ਬਹੁਤ ਵਧੀਆ ਲੱਗਦੇ ਨੇ।
ਤਾਂ ਬਹੁਤ ਖੂਬਸੂਰਤ, actually ਬਹੁਤ ਖੂਬਸੂਰਤ।
ਬਾਕੀ ਇੰਡੀਆ ਦੇ ਵਿੱਚ ਕਪਿਲ ਸ਼ਰਮਾ ਭਾਜੀ ਬਹੁਤ ਵਧੀਆ ਕਰਦੇ ਨੇ, ਹੋਰ ਵੀ ਬੜੇ ਕਮੇਡੀਅਨ ਹੈਗੇ ਜਿਹੜੇ ਘੈਂਟ ਕਰਦੇ ਨੇ, ਜੌਨੀ ਲੀਵਰ ਹੋ ਗਿਆ, ਰਾਜਪਾਲ ਯਾਦਵ, ਅਕਸ਼ੇ ਕੁਮਾਰ ਵੀ ਬਹੁਤ ਸੋਹਣਾ ਕਾਮਿਕ ਟਾਈਮਿੰਗ ਉਹਨਾਂ ਦੀ, ਤੇ ਸਾਰੇ ਵਧੀਆ ਨੇ।
ਜੀ ਜੀ। ਸਰ, ਇੱਕ ਚੀਜ਼ ਹੋਰ ਦੱਸੋ, ਜਿਹੜਾ ਇਹ ਕਾਮੇਡੀ ਕੰਟੈਂਟ ਆਪਾਂ ਬਣਾਉਣਾ ਹੁੰਦਾ ਹੈ ਨਾ, ਇਹਦੇ ਲਈ ਆਪਾਂ ਨੂੰ ਸਿਰਫ ਆਬਜ਼ਰਵੇਸ਼ਨ ਚਾਹੀਦੀ ਹੁੰਦੀ ਕਿ ਕੁਝ ਪਾਰਟਿਕੂਲਰ ਤੁਸੀਂ ਟ੍ਰੇਨਿੰਗ ਵੀ ਲਿੱਤੀ ਕਿ ਇਹਨੂੰ ਮੈਂ ਆਪਣੇ ਆਪ 'ਚ ਇੰਪਰੋਵਾਈਜ਼ ਕਿੱਦਾਂ ਕਰਾਂ ਜਾਂ?
ਜਿਹੜੇ ਲੋਕੀ ਕਹਿੰਦੇ ਨੇ ਟ੍ਰੇਨਿੰਗ, ਖਾਸ ਕਰਕੇ ਜਿਹੜੇ ਕਹਿੰਦੇ ਵੀ ਐਕਟਿੰਗ ਦੀ ਟ੍ਰੇਨਿੰਗ, ਸਕੂਲਾਂ 'ਚ ਜਾ ਕੇ ਐਕਟਿੰਗ ਸਿੱਖੋ ਤੇ ਕਾਮੇਡੀ, ਯਾਰ ਕਾਮੇਡੀ ਸਿੱਖੀ ਥੋੜੀ ਜਾਂਦੀ, ਐਕਟਿੰਗ ਸਿੱਖੀ ਥੋੜੀ ਜਾਂਦੀ।
ਹਾਂਜੀ
ਕਰੋ ਨਾ, ਸਿੱਧਾ ਕਰੋ। ਅੱਜ ਕੱਲ੍ਹ ਤਾਂ ਪਲੇਟਫਾਰਮ ਆ, ਪਹਿਲਾਂ ਤੇ ਹੁੰਦਾ ਨਹੀਂ, ਅੱਜ ਤੋਂ ਦਸ ਸਾਲ ਪਹਿਲਾਂ ਤੇ ਕੁਝ ਹੈਗਾ ਹੀ ਨਹੀਂ ਸੀ ਇਦਾਂ ਦਾ। ਉਹ ਤਾਂ ਸੋਸ਼ਲ ਮੀਡੀਆ, ਇੰਟਰਨੈਟ ਇਹ ਚੀਜ਼ਾਂ, ਹਰ ਕਿਸੇ ਕੋ ਮੋਬਾਈਲ 'ਚ ਆਪਣੀ ਚੀਜ਼ ਆਪ ਕ੍ਰੀਏਟ ਕਰ ਸਕਦੇ ਤੁਸੀਂ।
ਹਾਂਜੀ
ਸੋ ਇਹ ਬਿਲਕੁਲ ਹੀ ਝੂਠੀ ਗੱਲ ਆ ਕਾਮੇਡੀ ਸਿੱਖੀ ਜਾ ਸਕਦੀ ਹੈ। ਕਾਮੇਡੀ ਕਮੇਡੀ ਇਦਾਂ ਨਹੀਂ ਸਿੱਖੀ। ਕਰੋ, ਦੇਖੋ ਲੋਕਾਂ ਨੂੰ, ਆਪ ਦੇਖੋ ਤੁਸੀਂ, YouTube ਭਰਿਆ ਪਿਆ, ਚੀਜ਼ਾਂ ਭਰੀਆਂ ਪਿਆ, ਅਲੱਗ-ਅਲੱਗ ਲੋਕਾਂ ਨੂੰ ਦੇਖੋ, ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਕਰਦੇ ਹੋ ਨਾ, ਇੱਕ ਵਾਰੀ ਹੋਰ ਤਰ੍ਹਾਂ ਦਾ ਕਰੋਗੇ, ਦੋ ਵਾਰੀ ਹੋਰ ਤਰ੍ਹਾਂ ਦਾ ਕਰੋਗੇ, ਤੀਜੀ ਚੌਥੀ ਵਾਰੀ ਜਾ ਕੇ ਆਟੋਮੈਟਿਕਲੀ ਤੁਹਾਡੇ 'ਚ ਉਹ ਚੀਜ਼ ਆ ਜਾਣੀ ਹੈ, ਚਾਹੇ ਐਕਟਿੰਗ ਹੈ ਚਾਹੇ ਕੁਝ ਵੀ ਆ।
ਜੀ
ਕਿਉਂਕਿ ਜੇ ਤੁਸੀਂ ਕਹੋਗੇ ਨਾ ਸਿੱਖਣੀ ਕਿਸੇ ਕੋਲੋਂ ਮੈਂ ਸਿੱਖ, ਉਹ ਤਾਂ ਤੁਹਾਨੂੰ ਤੁਸੀਂ ਟਿਪੀਕਲ ਹੋ ਜਾਓਗੇ, ਕਿਉਂਕਿ ਜਿਹੜਾ ਸਿਖਾਉਣ ਵਾਲਾ ਉਹ ਤੁਹਾਨੂੰ ਆਪਣੇ ਵਰਗਾ ਬਣਾ ਲੂਗਾ।
ਜੀ ਹਾਂਜੀ
ਉਹ ਤਾਂ ਤੁਸੀਂ ਤਾਂ ਤੁਹਾਨੂੰ ਤਾਂ ਮਾਰਤਾ ਨਾ।
ਜੀ
ਉਹ ਆਪਣਾ ਨੈਚੁਰਲ ਜੋ ਹੈਗਾ, ਹਾਂ, ਕੌਨਫੀਡੈਂਸ ਔਰ ਐਨਰਜੀ, ਕੌਨਫੀਡੈਂਸ ਰੱਖੋ, ਐਨਰਜੀ ਨਾਲ ਕਰੋ, ਮਜ਼ੇ ਨਾਲ ਚੀਜ਼ਾਂ, ਕੋਈ ਚੱਕਰ ਹੀ ਨਹੀਂ।
ਜੀ
ਫਿਰ ਬਾਕੀ ਕਿਤੇ ਬੇਇੱਜ਼ਤੀ ਵੀ ਹੁੰਦੀ, ਉਹ ਵੀ ਜ਼ਰੂਰੀ ਮੈਂ ਦੱਸਿਆ ਨਾ, ਉਹਨੂੰ ਫੀਲ ਵੀ ਕਰੋ, ਕਿਉਂਕਿ ਬੇਇੱਜ਼ਤੀ ਹੋਏਗੀ ਫਿਰ ਅਗਲੀ ਵਾਰ ਜ਼ਿਆਦਾ ਵਧੀਆ ਕਰਨ ਦੀ ਕੋਸ਼ਿਸ਼ ਕਰੋਗੇ।
ਖੁਦ ਹਾਂਜੀ
ਸੋ ਇਹ ਕੋਈ ਚੱਕਰ ਨਹੀਂ ਸਿੱਖਣ ਸੁੱਖਣ ਦਾ। ਇਹ ਵੀ ਹਾਂ, ਲਰਨਿੰਗ ਹਰ ਜਗ੍ਹਾ ਤੇ ਕਰਦੇ ਰਹੋ, ਇੰਸਪਾਇਰ ਜ਼ਰੂਰ ਹੋਵੋ ਹਰ ਕਿਸੇ ਨੂੰ ਦੇਖ ਕੇ, ਦੇਖੋ ਅਲੱਗ-ਅਲੱਗ ਲੋਕਾਂ ਨੂੰ ਜਿਹੜੇ ਵਧੀਆ ਨੇ ਉਹ ਕਿਵੇਂ ਕਰਦੇ ਆ, ਹਾਂ ਉਹਨਾਂ ਨੂੰ ਫੋਲੋ ਜ਼ਰੂਰ ਕਰੋ, ਉਹਨਾਂ ਤੋਂ ਲਰਨ ਜ਼ਰੂਰ ਕਰੋ।
ਜੀ ਜੀ।
ਪਰ ਸਪੈਸ਼ਲ ਕਿਤੇ ਟ੍ਰੇਨਿੰਗ ਲੈਣੀ ਜਾ ਕੇ, ਖਾਸ ਕਰਕੇ ਪੈਸੇ ਦੇ ਕੇ, ਤਾਂ ਇਹ ਤਾਂ ਮੂਰਖਤਾ ਵਾਲੀ ਗੱਲ ਆ, ਇੱਦਾਂ ਕੋਈ ਗੱਲ ਨਹੀਂ ਹੁੰਦੀ।
ਮੈਨੂੰ ਲੱਗਦਾ ਕਿ ਜਿਹੜੇ ਕਾਮੇਡੀਅਨਸ ਹੁੰਦੇ ਨਾ, ਉਹਨਾਂ ਨੂੰ ਹਮੇਸ਼ਾ ਹੀ ਖੁਦ ਨੂੰ ਕਹਿ ਲਓ ਕਿ ਜਾਗਦੇ ਰਹਿਣਾ ਵਾਲੀ ਜਿਹੜੀ ਉਹਨਾਂ 'ਚ ਹੁੰਦਾ ਨਾ, ਉਹ ਖੁਦ ਨੂੰ ਜਗਾ ਕੇ ਰੱਖ ਜਗਾ ਕੇ ਰੱਖਣਾ ਪੈਂਦਾ ਹੋਊਗਾ ਕਿ ਕਿਤੇ ਵੀ ਤੁਹਾਨੂੰ ਕੁਝ ਵੀ ਕੰਟੈਂਟ ਮਿਲ ਸਕਦਾ ਤੁਰੇ ਜਾਂਦੇ ਹੋਏ, ਹੈ ਨਾ, ਤੇ ਉਹ ਤੁਸੀਂ ਆਬਜ਼ਰਵ ਕਰਨਾ ਹੈ।
ਹੂੰ
ਮਤਲਬ ਬੱਸ 'ਚ ਬੈਠੇ ਹੋ, ਕਾਰ ਤੇ ਜਾ ਰਹੇ ਹੋ, ਪੈਦਲ ਜਾ ਰਹੇ ਹੋ, ਹੈ ਨਾ, ਕਿਸੇ ਸ਼ਾਪ ਤੇ ਗਏ ਹੋ, ਤਾਂ ਤੁਸੀਂ ਹਮੇਸ਼ਾ ਆਪਣਾ ਮਾਈਂਡ ਨੂੰ ਤੁਹਾਨੂੰ ਐਕਟਿਵ ਰੱਖਣਾ ਪੈਂਦਾ ਹੋਊਗਾ ਕਿ ਇੱਥੇ ਕੀ ਕ੍ਰੀਏਟ ਹੋ ਸਕਦਾ ਹੈ ਸ਼ਾਇਦ, ਹੈ ਨਾ, ਐਦਾਂ ਦਾ ਕੁਝ ਹੁੰਦਾ ਹੋਊਗਾ।
ਬਿਲਕੁਲ ਬਿਲਕੁਲ। Observation observation basically best comedy ਹੀ ਆਬਜ਼ਰਵੇਸ਼ਨ ਆ ਦੁਨੀਆ ਦੀ।
ਜੀ
ਤੁਸੀਂ ਦੇਖੋ, ਦੁਨੀਆ ਦੇ ਬੈਸਟ ਕਮੇਡੀਅਨ ਜਿਹੜੇ ਹੋਏ, ਮਿਸਟਰ ਬੀਨ, ਚਾਰਲੀ ਚੈਪਲਨ, ਉਹ ਬੋਲੇ ਥੋੜੀ ਨੇ, ਆਬਜ਼ਰਵੇਸ਼ਨਲ ਕਾਮੇਡੀਅਨ ਸੀਗੇ।
ਜੀ ਹਾਂਜੀ, ਬਿਲਕੁਲ
ਤੇ ਬੋਲੇ ਕੁਛ ਵੀ ਨਹੀਂ, ਸਿਰਫ ਐਕਟੀਵਿਟੀਜ਼ ਕਰ ਰਹੇ, ਲੋਕਾਂ ਨੂੰ ਹਾਸਾ ਆਉਂਦਾ।
ਜੀ
ਆਬਜ਼ਰਵੇਸ਼ਨ ਛੋਟੇ ਛੋਟੇ, ਹੁਣ ਤੁਸੀਂ ਬੈਠੇ ਹੋ, ਆਪਣੇ ਆਪ 'ਚ ਆਬਜ਼ਰਵੇਸ਼ਨ ਹੈ ਨਾ। ਅਡੋਲ ਤੁਹਾਡਾ ਬੈਠਣ ਦਾ ਸਟਾਈਲ ਹੋਣਾ ਵਾ, ਹੈਨਾ, ਇਹ ਆਪਣੇ ਆਪ 'ਚ ਆਬਜ਼ਰਵੇਸ਼ਨ ਆ। ਸੋ ਤੁਸੀਂ ਜਦ ਬੈਠੇ ਹੋਗੇ, ਤੁਸੀਂ ਦੇਖੋ ਨਾ, ਉਹ ਆਬਜ਼ਰਵੇਸ਼ਨ is nothing else, ਜੋ ਵੀ ਅਲੱਗ-ਅਲੱਗ ਲੋਕ ਕਰ ਰਹੇ ਆ, ਹੈਨਾ। ਜੋ ਹੁਣ ਡਾਇਰੈਕਟਰ ਸਾਹਿਬ ਸਾਹਮਣੇ ਖੜੇ ਆ, ਕਣਿੰਗੀ ਪਾ ਕੇ ਉਹਨਾਂ ਦਾ ਧਿਆਨ ਕਿਤੇ ਹੋ ਰਹੀ ਆ, ਇਹ ਆਪਣੇ ਆਪ ਆਬਜ਼ਰਵੇਸ਼ਨ ਇੱਧਰ ਸ਼ੂਟ ਹੋ ਰਿਹਾ ਕਿਉਂਕਿ ਕੈਮਰੇ ਸੈੱਟ ਹੋ ਗਏ ਪਏ ਆ, ਹੈਨਾ।
ਜੀ ਜੀ
ਉਹ ਹਰ ਚੀਜ਼ ਆਬਜ਼ਰਵੇਸ਼ਨ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਉਸ ਚੀਜ਼ ਨੂੰ ਕਿੱਦਾਂ ਪ੍ਰੈਜ਼ੈਂਟ ਕਰਦੇ ਹੋ।
ਜੀ
ਕਿਉਂਕਿ ਮੈਨੂੰ ਇਹ ਲੱਗਦਾ ਜੋ ਵੀ ਆਪਾਂ ਬੋਲਦੇ ਆ, ਜੋ ਵੀ ਕਰਦੇ ਹਾਂ, ਉਹ ਐ ਤੇ ਹੈ ਨਹੀਂ ਵੀ ਦੂਸਰੇ ਗ੍ਰਹਿ ਤੋਂ ਲੈਣ ਦਾ ਕਿਤੋਂ, ਉਹ ਆਸੇ-ਪਾਸੇ ਹੀ ਵਾਪਰਦਾ ਵਾ, ਕਿਤੇ ਨਾ ਕਿਤੇ ਹੋਇਆ ਹੁੰਦਾ, ਸਾਡੇ ਦਿਮਾਗ 'ਚ ਹੁੰਦਾ, ਤੇ ਉਹਨੂੰ ਆਪਣੇ ਸਟਾਈਲ 'ਚ ਜਦੋਂ ਕੋਈ ਬੋਲਦਾ ਵਾ ਤੇ ਉਹ ਵਧੀਆ ਲੱਗਣਾ ਪੈਂਦਾ।
ਬਿਲਕੁਲ ਜੀ। ਤਾਂ ਅਸੀਂ ਦੁਆ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ ਤੁਸੀਂ ਹਮੇਸ਼ਾ ਇੱਦਾਂ ਹੀ ਐਨਰਜੈਟਿਕ ਰਹੋ, ਇੱਦਾਂ ਹੀ ਜਿਹੜੇ ਤੁਸੀਂ ਆਪਣੇ ਸੁਪਨੇ ਸੰਜੋਏ ਆ ਉਹ ਪੂਰੇ ਹੁੰਦੇ ਰਹਿਣ, ਤੁਹਾਡੇ ਹੋਰ ਸੁਪਨੇ ਬਣਦੇ ਰਹਿਣ ਤੇ ਤੁਸੀਂ ਹੋਰ ਅੱਗੇ ਵਧਦੇ ਰਹੋ, ਲੋਕਾਂ ਨੂੰ ਹਸਾਉਂਦੇ ਰਹੋ ਤੇ ਖੁਦ ਵੀ ਬਹੁਤ ਖੁਸ਼ ਰਹੋ।
Thank you, thank you,
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।
thank you, thank you.
ਸੋ ਇਹ ਸਨ ਜੀ ਬਾਕਮਾਲ ਸ਼ਖਸੀਅਤ, ਬਾਕਮਾਲ ਕਾਮੇਡੀਅਨ, ਜਿਹੜੇ ਹਮੇਸ਼ਾ ਹੀ ਐਨਰਜੈਟਿਕ ਰਹਿ ਕੇ ਲੋਕਾਂ ਨੂੰ ਐਨਰਜੈਟਿਕ ਕਰਦੇ ਨੇ। ਸੋ ਇਸ ਤਰ੍ਹਾਂ ਹੀ ਅਗਲੇ ਐਪੀਸੋਡ ਦੇ ਵਿੱਚ ਮਿਲਾਵਾਂਗੇ ਤੁਹਾਨੂੰ ਕਿਸੇ ਹੋਰ ਬਾਕਮਾਲ ਹਸਤੀ ਦੇ ਨਾਲ। ਤਦ ਤੱਕ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਜੀ। ਇਹ ਤੁਹਾਡਾ ਪਿਆਰ ਸਾਡੇ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਜੋ ਸਾਨੂੰ ਐਨਰਜੈਟਿਕ ਕਰੇਗਾ। ਸੋ ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਆਪਣਾ ਧਿਆਨ ਰੱਖੋ, ਖੁਸ਼ ਰਹੋ, ਰੱਬ ਰਾਖਾ।
ਦੇਖੋ ਜੀ, ਇਹ ਆਰਟਿਸਟਾਂ ਦਾ ਰਾਜ ਹੁੰਦਾ, ਮੈਂ ਦੱਸਣਾ ਤੇ ਨਹੀਂ ਚਾਹੁੰਦਾ, ਪਰ ਤੁਹਾਡੇ ਅੱਜ ਇੰਨਾ ਜ਼ੋਰ ਪਾਉਣ ਤੇ ਮੈਂ ਇਹ ਰਾਜ ਦੀ ਗੱਲ ਦੱਸਣ ਲੱਗਾ, ਐਕਸਪੋਜ਼ ਕਰਨ ਲੱਗਾ ਮੈਂ ਅੱਜ ਆਰਟਿਸਟਾਂ ਨੂੰ। ਤੇ ਉਹ ਰਾਜ ਦੀ ਗੱਲ ਇਹ ਆ ਕਿ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਲੇਟ ਹੋ ਗਿਆ ਤੇ ਉਹ ਟ੍ਰੈਫਿਕ ਬੜੀ, ਕੋਈ ਟ੍ਰੈਫਿਕ ਟਰੂਫਿਕ ਨਹੀਂ ਹੈਗੀ, ਮੈਂ ਲੇਟ ਉੱਠਿਆ ਸੀ ਤੇ ਮੈਂ ਆਇਆ ਹੀ ਲੇਟ।